ਜਿਵੇਂ ਤੁਸੀਂ ਕਿਹਾ ਵੀ ਕੋਈ ਲਿੰਕ ਨਹੀਂ ਸੀ ਤੁਹਾਡੇ, ਤੁਸੀਂ ਆਪਣੇ ਆਪ ਆਪਣਾ ਰਸਤਾ ਬਣਾਇਆ। ਕੀ ਇਹਦੇ ਪਿੱਛੇ ਅੱਗ ਨੇ ਰੋਲ ਅਦਾ ਕੀਤਾ ਜਾਂ ਕੋਈ ਹੋਰ, ਅਹ, ਜਿਵੇਂ ਤੁਸੀਂ ਗੱਲ ਕਰ ਰਹੇ ਕਿ ਰੱਬ ਨੇ ਉਹ ਰਸਤਾ ਬਣਾਇਆ, ਇਹਨਾਂ ਦੋਨਾਂ ਵਿੱਚੋਂ ਕੀ ਫਰਕ?
ਨਹੀਂ, ਤੁਸੀਂ ਇਸ ਗੱਲ ਦਾ ਜਵਾਬ ਤੁਸੀਂ ਵਧੀਆ ਦੇ ਸਕਦੇ ਹੋ।
ਇਹ ਨਾ ਵੇਖੋ, ਕਾਫੀ ਕੁਛ ਹੈ, ਅੱਗ ਵੀ ਹੈ ਤੇ ਮਜਬੂਰੀ ਵੀ ਹੈ, ਰੋਟੀ ਵੀ ਹੈ, ਰੁਜ਼ਗਾਰ ਵੀ ਹੈ। ਸੋ ਜਦੋਂ ਤੁਹਾਡੇ ਕੋਲੇ ਤੁਹਾਨੂੰ ਇਹ ਪਤਾ ਹੋਵੇ ਕਿ ਮੇਰੇ ਕੋਲੇ ਹੋਰ ਕੋਈ ਰਾਸਤਾ ਨਹੀਂ, ਤੇ ਇਹ ਵੀ ਪਤਾ ਹੋਵੇ ਯਾਰ ਜੇ ਮੈਂ ਬੰਬਿਓਂ ਏਦਾਂ ਮੁੜ ਗਿਆ ਨਾ ਤਾਂ ਲੋਕਾਂ ਨੇ ਜਿਉਣ ਨਹੀਂ ਦੇਣਾ, ਤਾਂ ਥੋੜ੍ਹਾ ਜਿਹਾ ਮੈਂ ਸੈਲਫ ਰਿਸਪੈਕਟ ਨੂੰ ਲੈ ਕੇ ਬਹੁਤ, ਥੋੜ੍ਹਾ ਜਿਹਾ ਨਹੀਂ ਕਾਫੀ ਮੇਰੀ ਪ੍ਰੋਬਲਮ ਆ ਕਿ ਮੈਨੂੰ ਲੱਗਦਾ ਕਿ ਇਸ ਤੋਂ ਉੱਪਰ ਕੁਛ ਨਹੀਂ ਹੁੰਦਾ। ਉਹਦੇ ਲਈ ਮੈਂ ਉਹ- ਇਸ ਲਈ ਮੈਂ ਕਦੇ ਕਿਸੇ ਨੂੰ ਫੋਨ ਨਹੀਂ ਕਰਦਾ। ਮੈਂ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ ਕਿ ਮੈਂ ਨਹੀਂ ਕਿਹਾ ਕਿਸੇ ਨੂੰ, ਅੱਜ ਤੱਕ ਨਹੀਂ ਮੈਂ ਕਹਿੰਦਾ ਕਿ ਯਾਰ ਆਪਾਂ ਫਿਲਮ ਕਰੀਏ, ਕੋਈ ਸਾਹਮਣੇ ਕਹਿ ਦੇ ਤੇ ਕਹਿ ਦੇ। ਇਹ ਸ਼ਾਇਦ ਜ਼ਿਆਦਾ ਹੋ ਸਕਦੀ ਮੇਰੀ ਪ੍ਰੋਬਲਮ, ਪਰ ਮੇਰੀ ਪ੍ਰੋਬਲਮ ਹੈਗੀ ਹੈ। ਤਾਂ ਮੈਨੂੰ ਉਸ ਚੀਜ਼ ਨੇ, ਉਹ ਡਰ ਨੇ, ਅਸਲ 'ਚ ਮੇਰੇ ਅੰਦਰ ਡਰ ਬਹੁਤ ਆ। ਮੈਨੂੰ ਲੱਗਦਾ ਮੇਰੇ ਅੰਦਰ ਜੋ ਡਰ ਹੈ ਨਾ, ਮੈਂ ਇਹਦੇ ਕਰਕੇ ਹਾਂ, ਮਤਲਬ ਜੋ ਵੀ ਹੈ, ਰੋਟੀ ਹੈ, ਜੋ ਵੀ ਖਾ ਰਹੇ ਹਾਂ। ਸੋ ਇਹ ਡਰ ਨੇ, ਇਹ ਅੱਗ ਨਾਲੋਂ ਵੀ ਜ਼ਿਆਦਾ ਮੈਨੂੰ ਡਰ ਤੋਂ ਡਰ ਤੇ ਵਿਸ਼ਵਾਸ ਤੇ ਮੈਨੂੰ ਲੱਗਦਾ, ਮੈਨੂੰ ਡਰ ਬਹੁਤ ਲੱਗਦਾ ਕਿ ਯਾਰ ਮੇਰਾ ਮੇਰਾ ਮੈਂ ਕਿਤੇ ਗੜਬੜ ਨਾ ਕਰ ਦੇਵਾਂ, ਮੇਰੀ ਫਿਲਮ ਖਰਾਬ ਨਾ ਹੋ ਜਾਏ, ਮੇਰਾ ਕੰਮ ਖਰਾਬ ਨਾ ਹੋ ਜਾਏ, ਜੇ ਮੈਂ ਮੈਂ ਆਹ ਨਾ ਕਰ ਦਿੱਤਾ ਤਾਂ ਲੋਕ ਕੀ ਕਹਿਣਗੇ। ਸੋ ਉਸ ਡਰ ਕਰਕੇ ਮੈਨੂੰ ਲੱਗਦਾ ਅਹ, ਮਿਹਨਤ ਵੱਧ ਕਰ ਗਿਆ ਮੈਂ। ਮੈਂ ਨਾ ਦੋ ਤਿੰਨ ਫਿਲਮਾਂ ਬਣਾਈ, ਮੈਂ ਸਮਝ ਗਿਆ ਕਿ ਉਹ ਖਰਾਬ ਕਰਦਾ, ਇਹਦੀ ਕਹਿਣਾ ਕਿ ਉਹ ਤੁਹਾਨੂੰ ਤੁਹਾਨੂੰ ਸੈਟੀਸਫੈਕਸ਼ਨ ਆਉਂਦੀ ਕਿ ਨਹੀਂ ਹੁੰਦੀ ਇਹਦੀ। ਹਾਂ, ਉਹ ਬੜਾ ਮੈਂ ਨਾ ਦੋ ਪਹਿਲਾਂ ਪਹਿਲਾਂ ਤਾਂ ਕਹਾਣੀਆਂ ਲਿਖ ਕੇ ਦਿੰਦਾ ਸੀਗਾ, ਤੇ ਉਹ ਜਦੋਂ ਮੈਂ ਵੇਖਦਾ ਸੀ ਤੇ ਅਹ, ਮੈਨੂੰ ਬੜਾ ਦੁੱਖ ਹੁੰਦਾ ਸੀ ਕਿ ਮੈਂ ਲਿਖੀ ਆ। ਤੇ ਇੱਕ ਵਾਰੀ ਮੈਂ ਕਹਾਣੀ ਲਿਖੀ, ਕਹਾਣੀ ਲਿਖੀ, ਸਕ੍ਰਿਪਟ ਲਿਖਿਆ, ਡਾਇਲੋਗ ਲਿਖਿਆ, ਔਰ ਰਾਈਟਰ ਬੰਦੇ ਨੂੰ ਬੜਾ ਪਿਆਰ ਹੁੰਦਾ ਆਪਦੇ ਨਾਂ ਨਾਲ, ਤੇ ਉਹ ਨਾ ਡਾਇਰੈਕਟਰ ਨੇ ਕਹਾਣੀ 'ਚ ਆਪਣਾ ਨਾਂ ਪਾਤਾ ਤੇ ਮੈਨੂੰ ਬੜਾ ਗੁੱਸਾ ਚੜਿਆ। ਮੈਂ ਫੋਨ ਤੇ ਮੈਂ ਕਿਹਾ, ਭਾਜੀ ਇਹ ਤੁਸੀਂ ਗਲਤ ਕੀਤਾ, ਤੁਸੀਂ ਮੈਨੂੰ ਜਾਣਦੇ ਨਹੀਂ। ਉਹ ਚਲੋ ਹਨਾ ਕਰਦੇ ਕਰਦੇ ਉਹਨਾਂ ਨੇ ਨਾ ਮੈਨੂੰ ਇੱਕ ਦਿਨ ਕੁਛ ਫਿਲਮ ਦਾ ਭੇਜਤਾ, ਸ਼ਾਇਦ ਟ੍ਰੇਲਰ ਭੇਜਿਆ, ਤੇ ਉਹ ਦੇਖਿਆ ਮੈਂ, ਤੇ ਉਹ ਟ੍ਰੇਲਰ ਵੇਖ ਕੇ ਮੈਨੂੰ ਇੰਨੀ ਖੁਸ਼ੀ ਹੋਈ ਨਾ ਕਿ ਯਾਰ ਇਹਨੇ ਆਪ- ਕਹਾਣੀ 'ਚ ਆਪਣਾ ਨਾਂ ਦਿੱਤਾ। ਮੈਂ ਮੁੜ ਕੇ ਗੱਲ ਆਈ ਸੀ ਤੇ ਉਹ ਕਹਾਣੀ ਅੱਜ ਵੀ ਮੇਰੇ ਨਾਲ ਹੀ ਗਈ, ਮੈਨੂੰ ਬੜੀ ਖੁਸ਼ੀ ਹੈ। ਸੋ ਸੋ ਇਹ ਮੈਂ ਫਿਰ ਸੋਚਿਆ ਕਿ ਯਾਰ ਜਿਹੜੀ ਵੀ ਫਿਲਮ ਮੈਂ ਕਰੂੰਗਾ, ਮੈਂ ਉਹਦੇ ਸੈੱਟ ਤੇ ਜਾਊਂਗਾ। ਸੈੱਟ ਤੇ ਜੇ ਮੈਂ ਜਾਊਂਗਾ ਤੇ ਮੈਂ ਆਪਣੀ ਕਹਾਣੀ ਜਸਟੀਫਾਈ ਕਰ ਸਕਦਾ। ਇੱਥੇ ਨਾ ਮੈਂ ਸਾਰੇ ਮੇਰੇ ਭਰਾ ਬੜੇ ਪਿਆਰੇ ਆ, ਸਾਰੇ ਬੜੀ ਮਿਹਨਤ ਕਰਦੇ, ਸਾਰੇ ਬਹੁਤ ਅੱਛੇ ਆ, ਪਰ ਮੈਨੂੰ ਹਾਲੇ ਵੀ ਲੱਗਦਾ ਕਿ ਸਾਡੇ ਇੱਥੇ ਨਾ ਡਾਇਰੈਕਟਰ ਦੀ ਕਮੀ ਆ। ਸਾਡੇ ਹਲੇ ਡਾਇਰੈਕਸ਼ਨ ਦਾ ਪਤਾ ਹੀ, ਡਾਇਰੈਕਸ਼ਨ ਦੀ ਪਰਿਭਾਸ਼ਾ ਹੀ ਨਹੀਂ ਸ਼ਾਇਦ ਹਾਲੇ ਤੱਕ ਪਤਾ ਕਿਸੇ ਨੂੰ ਵੀ ਕੀ ਹੁੰਦੀ ਹੈ, ਇਹਦਾ ਮਤਲਬ ਕੀ ਇਹ ਨਹੀਂ ਪਤਾ। ਸੋ ਇਸ ਲਈ ਜਾਣਾ ਪੈਂਦਾ ਮੈਨੂੰ। ਤੇ ਜਦੋਂ ਜਦੋਂ ਵੀ ਮੈਂ ਕਿਤੇ ਅਣਗਹਿਲੀ ਕਰ ਗਿਆ, ਕਿਤੇ ਓਵਰ ਕੌਨਫੀਡੈਂਟ ਹੋ ਗਿਆ ਆਪਦੀ ਚੀਜ਼ ਨੂੰ ਲੈ ਕੇ, ਯਾਰ ਇਹ ਤਾਂ ਹੁਣ ਲਿਖੀ ਪਈ ਹੈ ਤੇ ਇੰਨੀ ਤਾਂ ਬੰਦਾ ਕਰ ਹੀ ਲਊਗਾ ਨਾ, ਇਹਦੇ ਇਹ ਤੇ ਬੰਦਾ ਕਰ ਹੀ ਲੂਗਾ ਨਾ। ਤੇ ਜਦੋਂ ਮੈਂ ਉਹ ਵੀ ਵੇਖਿਆ ਵੀ ਯਾਰ ਇਹ ਵੀ ਨਹੀਂ ਹੋਇਆ, ਤੇ ਫਿਰ ਮੈਨੂੰ ਮਤਲਬ ਇਹ ਕਹਿਣਾ ਪਿਆ ਕਿ ਸਾਡੇ ਹਲੇ ਡਾਇਰੈਕਸ਼ਨ 'ਚ ਪ੍ਰੋਬਲਮ ਆ, ਤੁਸੀਂ ਵਿਸ਼ਵਾਸ ਨਹੀਂ ਕਰ ਸਕਦੇ, ਹਲੇ ਹਲੇ ਮੈਂ ਆਪਣੀ ਕਹਾਣੀ ਦੇ ਕੇ ਸੌਂ ਨਹੀਂ ਸਕਦਾ। ਹਾਂ, ਹਲੇ ਪ੍ਰੋਬਲਮ।
ਸਰ, ਇੱਕ ਸਵਾਲ ਇਹ ਸੀਗਾ, ਜਿਵੇਂ ਅੱਜ O T T ਬਹੁਤ ਤੇਜ਼ੀ ਨਾਲ ਆ ਰਿਹਾ ਅੱਗੇ, ਮਤਲਬ ਇਹ ਸਿਨੇਮੇ ਨੂੰ ਪ੍ਰਭਾਵਿਤ ਕਰ ਰਿਹਾ ਹੈ, ਇਹਦੇ ਚੰਗੇ ਮਾੜੇ ਕੀ ਇਫੈਕਟ ਬਣ ਰਹੇ ਨੇ ਜੀ ਸਿਨੇਮੇ ਦੇ ਉੱਪਰ?
ਪਤਾ ਨਹੀਂ, ਵਿੱਚ ਹੀ ਚੱਲੀ ਜਾਂਦਾ, ਕਦੇ ਪ੍ਰਭਾਵਿਤ ਕਰ ਜਾਂਦਾ, ਕਦੇ ਨਹੀਂ ਕਰਦਾ, ਹਨਾ, ਕੋਈ ਸਮਝ ਨਹੀਂ ਆ ਰਿਹਾ। ਸੇਮ ਉੱਥੇ ਮੈਂ ਜਿੱਥੇ ਤੁਸੀਂ ਆ, ਕਦੇ ਲੱਗਦਾ ਕਿ ਕੁਝ ਵੀ ਨਹੀਂ ਹੋਇਆ। ਅੱਛਾ ਹਾਂ, ਇੱਕ ਵਾਰੀ ਕਰ ਗਿਆ ਸੀ ਕਰੋਨੇ ਤੋਂ ਬਾਅਦ ਜਿਹੜਾ ਜਿਹੜਾ ਸਾਡਾ ਬਣ ਗਿਆ ਸੀ ਨਾ ਸਾਡੇ ਸਾਰੇ ਲੋਕਾਂ ਦੇ ਕਿ ਨੈਟਫਲਿਕਸ, ਐਮਾਜ਼ੋਨ, ਚਲੋ ਹਨਾ, ਵੀ ਉਹ ਰੁਝਾਨ ਬਣ ਗਿਆ ਸੀ ਸਾਡਾ। ਹੁਣ ਉਹ ਰੁਝਾਨ ਟੁੱਟ ਗਿਆ ਤੇ ਮੈਨੂੰ ਇਸ ਟਾਈਮ ਲੱਗਦਾ ਕਿ O T T ਆਪਣਾ ਉੱਦਾਂ ਦਾ ਅਸਰ ਖਤਮ ਕਰ ਚੁੱਕਿਆ। ਅੱਜ ਤੁਸੀਂ O T T ਤੇ ਫਿਲਮਾਂ ਦੀ ਵੇਟ ਨਹੀਂ ਕਰਦੇ। ਉਹ ਨਾ ਉਹ ਵੀ ਦੇਖੋ, ਨਵਾਂ ਨਵਾਂ ਨਾ ਕੋਈ ਵੀ ਸੋਹਣਾ ਲੱਗਦਾ ਹੈ ਤੇ ਨਵਾਂ ਨਵਾਂ ਹਰ ਬੰਦਾ ਮਿਹਨਤ ਵਧੀਆ ਕਰਦਾ। ਜਦੋਂ ਕੰਮ ਚੱਲਣ ਲੱਗ ਪੈਂਦਾ, ਪੈਸੇ ਕੋਈ ਆਉਣ ਲੱਗ ਪੈਂਦੇ, ਫਿਰ ਸਾਰੇ ਬੰਦੇ ਇੱਦਾਂ ਹੋ ਜਾਂਦੇ। ਤੇ ਸਾਨੂੰ ਕੁਝ ਨਹੀਂ ਕਰਨਾ ਪਿਆ, O T T ਨੇ ਆਪਣਾ ਕੰਮ ਆਪ ਹੀ ਖਰਾਬ ਕਰ ਲਿਆ। ਅਸੀਂ ਅੱਜ ਵੀ ਮਿਹਨਤ ਕਰਦੇ, ਮੈਂ ਤਾਂ ਅੱਜ ਵੀ ਕਰਦਾ।
ਪਰ ਅੰਬਰ ਸ਼ਾਇਦ ਨੂੰ ਨਾ ਪਤਾ ਹੋਵੇ, ਪੰਜਾਬੀ ਦੇ ਵਿੱਚ ਇਹ ਸੀ ਕਿ ਪਹਿਲਾਂ ਲੋਕ ਜਿਹੜੇ ਫਿਲਮਾਂ ਦੇ ਵਿੱਚ ਰਾਈਟਰ ਸੀਗੇ, ਉਹ ਸਾਹਿਤ ਬਹੁਤ ਪੜ੍ਹਦੇ ਸੀ, ਕਹਾਣੀਆਂ ਪੜ੍ਹਦੇ ਸੀ ਕਿ ਉਹਨਾਂ ਚੋਂ ਅਸੀਂ ਆਪਣੇ ਕੰਮ ਦੀ ਗੱਲ ਐਕਸਟ੍ਰੈਕਟ ਕਰ ਲਾਂਗੇ।
ਜੀ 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 ਜੀ
ਪਿਛਲੇ ਕੁਝ ਸਮੇਂ 'ਚ ਕੁਝ ਰਿਵਰਸ ਹੋਣ ਲੱਗ ਪਿਆ ਕਿ O T T ਤੇ ਫਿਲਮਾਂ ਦੇਖ ਕੇ ਜਾਂ ਸੀਰੀਅਲ ਦੇਖ ਕੇ ਬੰਦਿਆਂ ਨੇ ਪੰਜਾਬੀ 'ਚ ਕਹਾਣੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ।
ਜੀ ਜੀ ਇਹ ਹਾਂ ਹਾਂ ਸੱਚ ਹੈ। ਔਰ ਮੈਂ ਇਸ ਗੱਲੋਂ ਬੜਾ ਬਲੈਸਡ ਹਾਂ ਕਿ ਪਹਿਲੀ ਗੱਲ ਤਾਂ ਨਾ ਮੈਂ ਫਿਲਮਾਂ ਵੇਖਦਾ ਹੀ ਨਹੀਂ, ਮੈਨੂੰ ਆਦਤ, ਮੇਰਾ ਸੁਭਾਅ ਹੀ ਨਹੀਂ ਗਾ। ਮੈਂ ਯਾਦ ਕਰਦਾ ਪਿਆ ਸੀਗਾ ਕਿ ਮੈਂ O T T ਨਹੀਂ, O T T ਤਾਂ ਹੁਣ ਮੈਂ ਬਾਹਰ ਤੋਂ ਬਹੁਤ ਵੇਖਦਾ ਹਨਾ, ਅੱਜ ਕੱਲ੍ਹ ਮੈਂ ਥ੍ਰਿਲਰ ਬਹੁਤ ਵੇਖ ਰਿਹਾ। ਸੋ ਮੈਂ ਯਾਦ ਕਰ ਰਿਹਾ ਸੀ, ਮੈਂ ਉੱਦਾਂ ਹੀ ਫਿਲਮਾਂ ਨਹੀਂ ਵੇਖਦਾ। ਮੈਂ ਮੈਂ ਪਿਛਲੇ ਦਸ ਸਾਲਾਂ 'ਚ ਸਿਰਫ ਔਰ ਸਿਰਫ ਪੰਜ ਕੇ ਛੇ ਫਿਲਮਾਂ ਸਿਨੇਮੇ ਜਾ ਕੇ ਵੇਖੀਆਂ। ਮੈਂ ਇੰਨੀਆਂ ਘੱਟ ਫਿਲਮਾਂ ਵੇਖਦਾ ਹਨਾ। ਸੋ ਮੈਨੂੰ ਸੁਭਾਅ ਹੀ ਨਹੀਂ ਤਾਂ ਮੈਨੂੰ ਜਿਹੜਾ ਮੇਰੀ ਇੱਕ ਤਾਂ ਇਸ ਲਈ ਕਦੇ ਕਹਾਣੀ ਮੈਂ ਉਧਰੋਂ ਆਉਂਦੀ ਨਹੀਂ, ਇਹ ਆਉਂਦੀਆਂ ਕਹਾਣੀਆਂ ਅੱਜ ਕੱਲ੍ਹ ਅੱਜ ਕੱਲ੍ਹ ਸਾਊਥ ਨੂੰ ਵੇਖ ਕੇ ਤੇ ਜੀ ਮਤਲਬ ਹਰ ਹਰ ਫਿਲਮ ਹੀ ਹੁਣ ਸਾਊਥ ਦੀ ਕਾਪੀ ਹੈ, ਕੋਈ ਰੀਮੇਕ ਰਾਈਟ ਲੈ ਲੈਂਦਾ ਤੇ ਕੋਈ ਉੱਦਾਂ। ਜਿਹੜੀ ਗੱਲ ਲਿਟਰੇਚਰ ਦੀ ਹੈ, ਉਹ ਕਿਤੇ ਨਾ ਕਿਤੇ ਨਾ ਮੈਂ ਮੈਂ ਜਿਹੜਾ ਨਾ ਮੈਂ ਬੋਲ ਰਿਹਾ, ਸੋ ਲਿਟਰੇਚਰ ਤੇ ਫਿਲਮ ਦਾ ਬੰਬੇ ਦਾ ਜਿਹੜਾ ਬ੍ਰਿਜ ਆ ਨਾ, ਮੈਨੂੰ ਇਹ ਲੱਗਦਾ ਹੁੰਦਾ ਕਿ ਇਹ ਬੜਾ ਲਾਜ਼ਮੀ ਹੈ। ਕੁਝ ਲੋਕ ਸਿਰਫ ਲਿਟਰੇਚਰ ਤੇ ਡਿਪੈਂਡ ਕਰਦੇ, ਕੁਝ ਲੋਕ ਸਿਰਫ ਬੰਬੇ ਦੇ ਕਰਾਫਟ ਤੇ ਡਿਪੈਂਡ ਕਰਦੇ ਆ। ਇਹ ਦੋਨਾਂ ਦਾ ਸੁਮੇਲ ਬਹੁਤ ਘੱਟ ਆ। ਜਿੱਥੇ ਤੁਹਾਡੀ ਲਿਟਰੇਰੀ ਸਮਝ ਵੀ ਹੋਵੇ, ਤੁਹਾਨੂੰ ਪੰਜਾਬ ਦੀ ਸਮਝ ਵੀ ਹੋਵੇ, ਤੁਹਾਨੂੰ ਫਿਲਮਾਂ ਦੀ ਸਮਝ ਵੀ ਹੋਵੇ, ਉਹ ਜਦੋਂ ਸੁਮੇਲ ਹੋਵੇ ਆ, ਉਹ ਫਿਲਮਾਂ ਬਣਨ ਤੇ ਵਧੀਆ। ਸੋ ਮੈਨੂੰ ਇਹ ਵੀ ਹੈ ਕਿ ਜਿਹੜੇ ਬੰਦੇ ਬਹੁਤ ਲਿਟਰੇਚਰ ਵਾਲੇ ਆ, ਉਹ ਵੀ ਕਿਤੇ ਨਾ ਕਿਤੇ ਫਿਲਮਾਂ ਤੋਂ ਫਿਲਮੀ ਉਹਨਾਂ ਦੀ ਜਿਹੜੀ ਸਮਝ ਹੈ ਨਾ, ਉਹ ਮੈਨੂੰ ਲੱਗਦਾ ਹਾਲੇ ਮਾਰ ਖਾ ਰਹੀ ਹੈ।
ਤੇਰੀਆਂ ਕਹਾਣੀਆਂ ਦੇ ਵਿੱਚ ਜਾਂ ਤੇਰੀਆਂ ਗੱਲਾਂ ਬਾਤਾਂ 'ਚ ਨਾ ਬਹੁਤ ਫਿਲਮ ਦੇ ਵਿੱਚ ਬਈ ਇਸ ਤਰ੍ਹਾਂ ਜਿਹਾ ਲੱਗਦਾ ਹੈਗਾ ਕਿ ਵੂਮਨ ਦੀ ਜਿਹੜੀ ਪੋਰਟਰੇਟ ਆ ਲੜਕੀਆਂ ਨੂੰ, ਮੈਂ ਕਿ ਆਮ ਫਿਲਮਕਾਰਾਂ ਨਾਲੋਂ ਤੂੰ ਵੱਖਰੇ ਢੰਗ ਨਾਲ ਚਿੱਤਰਦਾ ਜਾਂ ਚੰਗੇ ਚਿੱਤਰਦਾ।
ਹਾਂ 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 ਜੀ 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 ਨਹੀਂ ਨਹੀਂ ਬਿਲਕੁਲ ਹੋਈ ਹੈ ਜੀ।
ਇਹ ਕੁਝ ਇੱਧਰੋਂ ਮਿਹਰਬਾਨੀ ਹੋਈ ਕਿ ਪਹਿਲਾਂ ਤੋਂ ਹੀ ਸੀ? ਮਤਲਬ ਕਿ ਹੈਂ
ਮੈਂ ਸੱਚੀ ਦੱਸਾਂ, ਮੇਰੀਆਂ ਮੈਂ ਮੈਂ ਜਿਹੜੀ ਮੇਰੀ ਕਹਾਣੀ ਦੇ ਪਾਤਰ ਹੁੰਦੇ ਨੇ ਨਾ, ਉਹ ਆਲਮੋਸਟ ਮੇਰੇ ਵੇਖੇ ਪਰਖੇ ਹੁੰਦੇ ਆ। ਸੋ ਜੇ ਲਵ ਪੰਜਾਬ ਵਾਲੀ ਵਾਈਫ ਤੇ ਹਸਬੰਡ, ਉਹ ਵੀ ਅਸੀਂ ਆ।
ਨਹੀਂ, ਮੈਂ ਕਿਹਾ ਵੀ ਜਿਹੜੀ ਆਮ ਰਿਸਪੈਕਟ ਨਹੀਂ ਗੀ
ਜਿਹੜੀ ਤੁਹਾਡੇ ਕੋਲ ਉਹ ਵੀ ਅਸੀਂ ਹੋਈ ਹੈ।
ਤੁਹਾਡੇ ਕੋਲ ਵੀ। ਹਾਂਜੀ
ਬਹੁਤੀਆਂ ਜਿਹੜੀਆਂ ਪੰਜਾਬੀ, ਖਾਸ ਕਰਕੇ ਜਿਹੜੀਆਂ ਮਿਊਜ਼ਿਕ ਵੀਡੀਓ ਮਿਊਜ਼ਿਕ ਵੀਡੀਓ 'ਚ ਲੇਡੀਜ਼ ਦੀ ਉਹ ਰਿਸਪੈਕਟ ਨਹੀਂ ਗੀ ਜਿਹੜੀਆਂ ਮੈਂ ਕਿਹਾ ਤੇਰੀਆਂ ਫਿਲਮਾਂ ਜਾਂ ਤੇਰੀਆਂ ਕਹਾਣੀਆਂ ਜਾਂ ਜਦੋਂ ਵੀ ਤੂੰ ਕਿਤੇ ਵੀ ਪੋਰਟਰੇਟ ਵੀ ਕਰੇ, ਮੈਂ ਕਿਹਾ ਵੀ ਉਹ ਰੋਲ ਵੀ ਨਹੀਂ ਬਹੁਤੇ ਤੇਰੇ, ਵੀ ਉਹਨਾਂ ਦੇ ਵਿੱਚ ਸਪੋਰਟਿਵ ਬਹੁਤ ਹੁੰਦਾ ਕਿ ਵਾਈਫ ਨੂੰ ਜਾਂ ਮਸ਼ੂਕ ਨੂੰ ਆ ਹਾਇਰ ਪੈਡੈਸਟਲ ਤੇ ਰੱਖਣਾ।
ਹਾਂਜੀ ਹੂੰ ਹੂੰ ਜੀ।
ਇਹ ਜਾਣ ਬੁੱਝ ਕੇ ਜਾਂ ਅਚਾਨਕ ਹੀ ਆ ਜਾਂਦਾ ਹੈ?
ਇਹ ਮੈਂ ਸੋਚਿਆ ਤਾਂ ਨਹੀਂ ਕਦੇ ਵੀ, ਇਹ ਪਤਾ ਨਹੀਂ, ਮਤਲਬ ਮੇਰੇ ਖਿਆਲ ਚ ਜਾਣਬੁੱਝ ਕੇ ਨਹੀਂ ਹੈ, ਇਹ ਕੁਦਰਤੀ ਹੈ।
ਨਹੀਂ, ਇਹ ਚੀਜ਼ ਜਾਣ ਬੁੱਝ ਕੇ ਨਹੀਂ ਹੁੰਦੀ, ਇਹ ਹੁੰਦੀ ਹੈ।
ਇਹ ਮੈਨੂੰ ਲੱਗਦਾ, ਅੱਛਾ ਹਾਂ, ਮੈਨੂੰ ਇਹ ਲੱਗਦਾ ਹੁੰਦਾ ਕਿ ਈਵਨ ਔਰਤ ਨੂੰ ਵੀ ਨਾ ਅੱਜ ਕੱਲ ਔਰਤ ਵੀ ਥੋੜ੍ਹੀ ਜਿਹੀ ਭਟਕ ਗਈ, ਮੈਨੂੰ ਇਹ ਲੱਗਦਾ ਉਹਨੂੰ ਵੀ ਆਪਣੀ ਤਾਕਤ ਦਾ ਨਹੀਂ ਪਤਾ ਰਹਿ ਗਿਆ, ਉਹ ਵੀ ਮਰਦ ਬਣਨ ਦੇ ਚੱਕਰ 'ਚ, ਜਦਕਿ ਮਰਦ ਬਹੁਤ ਹੀਣਾ ਹੈ ਔਰਤ ਤੋਂ, ਬਹੁਤ ਛੋਟਾ ਹੈ, ਔਰਤ ਬਹੁਤ ਵਿਸ਼ਾਲ, ਉਹ ਜਣੀ ਜਣੀ ਜਿਹੜੀ ਜਿਹੜਾ ਸਾਰਾ ਕੁਝ ਸਮੇਟਿਆ ਹੋਇਆ ਹੈ, ਜਿਹਦੇ ਦੁਆਲੇ ਘੁੰਮਦਾ ਹੈ, ਉਹ ਧਰਤੀ, ਉਹ ਔਰਤ ਹੈ, ਹਨਾ? ਤੇ ਔਰਤ ਕਹਿੰਦੀ ਕਿ ਮੈਂ ਇੱਕ ਛੋਟਾ ਜਿਹਾ ਖੂੰਜਾ ਬਣਨਾ ਜਿਹੜਾ ਮਰਦ ਹੈ। ਸੋ ਹਨਾ, ਹਾਂ, ਤੇ ਸਾਰੇ ਇਮੋਸ਼ਨ, ਸਭ ਤੋਂ ਵੱਡੀ ਤੁਹਾਡੀ ਪ੍ਰੋਬਲਮ, ਕਮਜ਼ੋਰੀ, ਤਾਕਤ ਇਮੋਸ਼ਨ। ਔਰਤ ਬਹੁਤ ਸਟਰੋਂਗ ਉਸ ਮਾਮਲੇ 'ਚ। ਔਰਤ ਤੁਹਾਨੂੰ ਗੱਲ ਆ ਰਹੀ, ਤੁਸੀਂ ਤੁਸੀਂ ਮਰਦੇ ਨਹੀਂ, ਹਨਾ? ਤੇ ਹੋਰ ਕੀ ਚਾਹੀਦਾ ਜ਼ਿੰਦਗੀ 'ਚ? ਸੋ ਉਹ ਮੈਨੂੰ ਲੱਗਦਾ ਕਿ ਉਹ ਔਰਤਾਂ ਵੀ ਕਿਤੇ ਨਾ ਕਿਤੇ ਖੁੰਝ ਗਈਆਂ। ਤੇ ਕਹਾਣੀਆਂ 'ਚ ਡੈਫੀਨੇਟਲੀ ਮੈਨੂੰ, ਮੈਂ ਜੋ ਮੇਰੇ ਆਸੇ-ਪਾਸੇ ਵੇਖਿਆ ਔਰਤਾਂ, ਮੇਰੀਆਂ ਕਹਾਣੀਆਂ 'ਚ ਉਹੀ ਔਰਤਾਂ ਆਉਂਦੀਆਂ ਜੋ ਮੈਨੂੰ ਲੱਗਦਾ ਮੈਂ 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 ਵਧੀਆ ਉਹਦੇ 'ਚ ਰਿਹਾ।
ਨਹੀਂ, ਹੁਣ ਅੱਜ ਕੱਲ੍ਹ ਫਿਲਮਾਂ 'ਚ ਫੋਰਨ ਲੈਂਗੁਏਜ ਬਹੁਤ, ਖਾਸ ਕਰਕੇ ਓ ਟੀ ਟੀ ਪਲੇਟਫਾਰਮ 'ਤੇ ਹੈਗੀ ਆ, ਖਾਸ ਕਰਕੇ ਹਿੰਦੀ ਤਾਂ ਬਹੁਤ ਹੀ ਜ਼ਿਆਦਾ ਹੈ।
ਜੀ ਜੀ ਹੂੰ
ਉਹ ਉਹ ਉਹਦਾ ਪੰਜਾਬੀ ਦੇ ਵਿੱਚ ਵੀ ਕੋਈ ਅਸਰ ਹੋਣ ਲੱਗਿਆ ਕਿਤੇ ਕਿਤੇ ਨਹੀਂ ਜਾਪ ਰਿਹਾ?
ਜੀ, ਹੋ ਜਾਂਦਾ। ਹੁਣ ਮੈਂ ਇੱਕ ਫਿਲਮ ਕੀਤੀ ਆ, ਉਹਨੇ ਮੇਰੀ ਫਿਲਮ ਆਈ ਜੱਟ ਨੂੰ ਚਿੜੀ ਲੱਗੀ, ਉਹਦੇ 'ਚ ਨਾ ਕੁਛ ਕਿਤੇ ਕਿਤੇ ਕੋਈ ਸ਼ਬਦ ਨਹੀਂ, ਔਰ ਮੈਂ ਸਬੂਤ ਦੇ ਤੌਰ ਤੇ ਨਾ ਇੱਕ ਮੈਸੇਜ ਰੱਖ ਲਿਆ ਜਿਹੜਾ ਮੈਂ ਡਾਇਰੈਕਟਰ ਨੂੰ ਕੀਤਾ ਐਂਡ ਤੇ।
ਹੂੰ
ਮੈਂ ਕਿਹਾ ਮੇਰੇ ਕੋਲ ਸਬੂਤ ਤੇ ਹੋਵੇ ਕੱਲ ਨੂੰ। ਮੈਂ ਕਿਹਾ ਮੈਂ ਕਿਹਾ ਭਾਈ ਆਪਾਂ ਲੈ ਜਾਣੀ ਰੱਖੀਆਂ ਕੱਟਣੀਆਂ। ਸੋ ਮੈਨੂੰ ਨਹੀਂ ਵਧੀਆ ਲੱਗਦਾ ਜੀ, ਮੈਂ ਪਰਸਨਲੀ ਇਸ ਚੀਜ਼ ਦੇ ਮੈਨੂੰ ਲੱਗਦਾ ਹੁੰਦਾ ਇਹ ਬੜਾ ਸਸਤਾ ਸਾਧਨ, ਮਤਲਬ ਹਿੱਟ ਕਰਨ ਲਈ ਤੁਸੀਂ ਬਹੁਤ ਬਹੁਤ ਛੋਟਾ ਰਾਹ ਅਪਣਾ ਰਹੇ ਹੋ। ਤੁਹਾਡੇ ਕੋਲੇ ਤਾਂ ਮਤਲਬ ਤੁਸੀਂ ਉਹਨੇ ਉਹਨੇ ਜਾਂ ਤਾਂ ਤੁਸੀਂ ਮਿਹਨਤੀ ਨਹੀਂ ਹੈ ਜਾਂ ਤੁਸੀਂ ਉਹਨੇ ਕੈਪੇਬਲ ਨਹੀਂ ਹੈ ਕਿ ਤੁਹਾਨੂੰ ਗਾਲ ਤੋਂ ਬਿਨਾਂ ਤੁਸੀਂ ਗੱਲ ਨਹੀਂ ਕਰ ਸਕਦੇ ਜਾਂ ਲੋਕਾਂ ਨੂੰ ਐਂਟਰਟੇਨ ਨਹੀਂ ਕਰ ਸਕਦੇ। ਇਹਨੂੰ ਫੈਸ਼ਨ ਬਣਾ ਲਿਆ ਗਿਆ। ਮੇਰੇ ਖਿਆਲ 'ਚ ਇਹ ਕੋਈ ਏਡੀ ਗੱਲ ਨਹੀਂ।
ਐਵੇਂ ਕਹਿੰਦੇ ਕਿ ਜੀ ਜ਼ਿੰਦਗੀ 'ਚ ਦਾ ਹਿੱਸਾ ਹੈ, ਜ਼ਿੰਦਗੀ ਤੋਂ ਬੜਾ ਕੁਝ ਹੁੰਦਾ ਫਿਰ ਇੱਦਾਂ ਨਹੀਂ। ਆਰਟ ਲਈ ਮੈਨੂੰ ਲੱਗਦਾ ਤੁਹਾਡੇ ਕੋਲ ਵੈਸੇ ਉਹਨੂੰ ਆਰਟ ਦਾ ਮਤਲਬ ਵੀ ਇਹ ਹੁੰਦਾ ਕਿ ਗੱਲ ਸਿੱਧੀ ਨਾ ਕਹੀ ਜਾਵੇ, ਗੱਲ ਹਲਕੀ ਜਿਹੀ ਕਿਸੇ ਗੱਲ ਤਰੀਕੇ ਨਾਲ ਕਹੀ ਜਾਵੇ, ਤੁਹਾਨੂੰ ਆਰਟ ਦਾ ਮਜ਼ਾ ਵੀ ਆਵੇ ਤੇ ਗੱਲ ਦਾ ਵੀ ਆਵੇ। ਬਿਲਕੁਲ ਇੱਦਾਂ ਹੀ ਬਣਦੀ ਹੈ ਫਿਲਮ। ਮੈਂ ਮੈਂ ਤਾਂ ਇੱਦਾਂ ਹੀ ਬਣਾਉਂਦਾ, ਮੈਨੂੰ ਪਤਾ ਹੁੰਦਾ ਕਿ ਮੈਂ ਫਿਲਮ ਕਿਸ ਪਰਪਸ ਲਈ ਬਣਾ ਰਿਹਾ ਇਹ, ਔਰ ਮੈਂ ਕਦੇ ਵੀ ਹਮੇਸ਼ਾ ਇੱਕੋ ਤਰ੍ਹਾਂ ਨਹੀਂ ਚਾਹੁੰਦਾ ਕਿ ਮੈਂ ਹਮੇਸ਼ਾ ਰੂਹ ਦੀ ਖੁਰਾਕ ਹੀ ਦੇਵਾਂ। ਇਹ ਮੇਰੀ ਕੋਸ਼ਿਸ਼ ਹੈ, ਕਿਉਂਕਿ ਆਪਣੇ ਆਪ ਨੂੰ ਚੈੱਕ ਕਰਦੇ ਰਹਿਣਾ ਚਾਹੀਦਾ ਕਿ ਇਹ ਮੈਂ ਆਹ ਕਰ ਸਕਦਾ ਨਹੀਂ ਕਰ ਸਕਦਾ, ਕਿ ਮੈਂ ਸਿਰਫ ਔਰ ਸਿਰਫ ਆਊਟ ਐਂਡ ਕਾਮੇਡੀ ਕਰ ਸਕਦਾ ਨਹੀਂ ਕਰ ਸਕਦਾ। ਸੌਂਕਣ ਸੌਂਕਣੇ ਤੋਂ ਪਹਿਲਾਂ ਅਸੀਂ ਕੋਈ ਫਿਲਮ ਬਣਾ ਰਹੇ ਸੀ ਤੇ ਕੋਈ ਪ੍ਰੋਡਿਊਸਰ ਸੀਗੇ ਤੇ ਉਹ ਗੱਲ ਕਰਦੇ ਗੱਲ ਕਰਨ ਲੱਗ ਪਏ ਕਿ ਯਾਰ ਜਦੋਂ ਕੋਈ ਬੰਦਾ ਸੋਚਦਾ ਕਿ ਮੈਂ ਆਹ ਜੋਨਰ ਦੀ ਫਿਲਮ ਬਣਾਉਣੀ ਹੈ ਤਾਂ ਫਲਾਣਾ ਬੰਦਾ, ਜਦੋਂ ਕਾਮੇਡੀ ਬਣਾਉਣੀ ਹੈ ਤਾਂ ਫਲਾਣੇ ਫਲਾਣੇ ਬੰਦੇ, ਤੇ ਜਦੋਂ ਇਦਾਂ ਦੀ ਜਿਹੜੀ ਹੈ ਨਾ ਸਵੀਟ ਮਿੱਠੀ ਅੱਛੀ ਪੰਜਾਬ ਫੈਮਿਲੀ ਤੋਂ ਅੰਬਰ, ਤੇ ਮੈਨੂੰ ਬੜਾ ਅੰਦਰੋਂ ਅੰਦਰ ਲੱਗਿਆ ਕਿ ਆਹ ਕਿੱਧਰ ਨੂੰ ਚੱਲ ਪਈ ਗੱਲ ਕਿ ਮੈਂ ਕਾਮੇਡੀ ਨਹੀਂ ਕਰ ਸਕਦਾ ਹਨਾ, ਤੇ ਮੈਂ ਤੇ ਕਾਮੇਡੀ ਕਰਦਾ ਆ। ਉਹ ਮੈਂ ਠੀਕ ਹੈ, ਮੈਂ ਆਪਣੇ ਵੱਲੋਂ ਉੱਦਾਂ ਨਹੀਂ ਕਰਨਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਯਾਰ ਨਹੀਂ ਕਰਨੀ ਚਾਹੀਦੀ ਜਾਂ ਨਹੀਂ ਕਰਦੇ, ਤਾਂ ਮੈਂ ਉਸ ਆਪਣੇ ਆਪ ਨੂੰ ਉਹ ਪ੍ਰੂਵ ਕਰਨ ਵਾਸਤੇ ਕਿ ਮੈਂ comedy out and out comedy ਕਰ ਸਕਦਾ ਔਰ ਫਿਰ ਵੀ ਕਦੀ ਛੋਟੀ ਮੋਟੀ ਗੱਲ ਕਰ ਸਕਦਾ, ਤਾਂ ਮੈਂ ਉਸ ਪਰਪਸ ਅਧੀਨ ਸੌਂਕਣ ਸੌਂਕਣੇ ਲਿਖੀ ਸੀ, ਆਪਣੇ ਆਪ ਨੂੰ ਪ੍ਰੂਵ ਕਰਨ ਵਾਸਤੇ ਔਰ ਆਪਣੇ ਆਪ ਨੂੰ ਆਪਣੇ ਸਾਹਮਣੇ ਪ੍ਰੂਵ ਕਰਨ ਵਾਸਤੇ ਕਿ ਮੈਂ ਪੂਰੀ ਫਿਲਮ ਲਗਾਤਾਰ ਹਸਾ ਸਕਦਾ ਹੀ ਨਹੀਂ ਹਸਾ ਸਕਦਾ। ਮੈਂ ਤੁਹਾਨੂੰ ਦੱਸਦਾ ਜੀ, ਮੈਂ ਸ਼ਿਵ ਕੁਮਾਰ ਬਟਾਲਵੀ ਸਾਹਿਬ ਦਾ ਬੜਾ ਫੈਨ ਹਾਂ
ਜੀ।
ਤੇ ਮੈਂ ਉਹਨਾਂ ਤੇ ਫਿਲਮ ਕਹਾਣੀ ਲਿਖੀ, ਮੈਂ ਬਣਾਉਣੀ ਚਾਹੁੰਦਾ, ਹੁਣ ਵੀ ਬਣਾਉਣੀ ਚਾਹੁੰਦਾ, ਤੇ ਮੇਰੀ ਉਹਨਾਂ ਦੇ ਬੇਟੇ ਨਾਲ ਗੱਲ ਵੀ ਚੱਲਦੀ ਰਹੀ ਹੈ, ਪਰ ਉਹ ਅੱਛੀ ਗੱਲ ਸੀ, ਉਹ ਪਰ ਉਹ ਚਾਹੁੰਦੇ ਸੀ ਕਿ ਕੁਛ ਕਿਸ ਤਰੀਕੇ ਨਾਲ ਬਣੇ, ਬਟ ਹਿੰਦੀ 'ਚ ਬਣੇ। ਤਾਂ ਮੈਨੂੰ ਲੱਗਾ ਕਿ ਯਾਰ ਸ਼ਿਵ ਹਿੰਦੀ 'ਚ ਕਿੱਦਾਂ ਅੱਛਾ ਲੱਗੇਗਾ ਹਨਾ। ਸੋ ਇਹ ਬੜੀਆਂ ਚੀਜ਼ਾਂ ਨੇ, ਬੜਾ ਕੁਛ ਹੈ ਐਕਚੁਅਲੀ, ਉਹਨਾਂ ਸਿੱਧਾ ਨਹੀਂ ਹੈ ਜਿੰਨਾ ਸਾਨੂੰ ਲੱਗਦਾ ਕਿ ਯਾਰ ਕਿਉਂ ਨਹੀਂ ਹੁੰਦਾ। ਉਹ ਨਹੀਂ ਹੁੰਦਾ ਕਿਉਂਕਿ ਸਾਡੇ ਕੋਲ ਉਨੇ ਸੋਰਸਿਸ ਨਹੀਂ ਹੈ। ਸਾਨੂੰ ਬੰਦੇ ਕਹਿੰਦੇ ਯਾਰ ਨਹੀਂ ਹੈ ਨਾ, ਇਹ ਹੁਣ ਹਿੰਦੀ 'ਚ ਬਣੇਗਾ ਜਾਂ ਜਾਂ ਉਹਨੇ ਪੈਸੇ ਜਿਹੜੇ ਉਹ ਮੰਗ ਲੈਂਦੇ ਆ ਹਨਾ, ਫਿਰ ਸਾਡੀ ਆਡੀਅੰਸ ਉਨੀ ਉਨੀ ਪਤਾ ਨਹੀਂ ਹਨਾ ਸੈਂਸੀਬਲ ਹੈ, ਹਲੇ ਸੈਂਸੀਬਲ ਤਾਂ ਹੈ ਬਟ ਉਨੀ ਉਨੀ ਸਿਰਫ ਆਡੀਅੰਸ ਸੈਂਸੀਬਲ ਆ, ਸਾਡੇ ਕੋਲ ਉਨੀ ਆਡੀਅੰਸ ਨਹੀਂ ਹੈ ਹਨਾ। ਤਾਂ ਸਾਨੂੰ ਬੜਾ ਕੁਝ ਵੇਖਣਾ ਪੈਂਦਾ ਔਰ ਅੱਛੀਆਂ ਫਿਲਮਾਂ ਬਣ ਰਹੀਆਂ, ਪਲਾਨ ਹੋ ਰਹੀਆਂ ਨੇ। ਹੁਣ ਮੌੜ ਇੱਕ ਫਿਲਮ ਬਣੀ ਸੀ ਬਟ ਉਹ ਉਨੀ ਆਡੀਅੰਸ ਨਹੀਂ ਸੀ ਜਿੰਨੀ ਉਸ ਫਿਲਮ ਨੂੰ ਆਡੀਅੰਸ ਚਾਹੀਦੀ ਸੀ ਹਨਾ। ਤਾਂ ਫਿਰ ਕੀ ਹੈ, ਹੁਣ ਸਤਾਰਾਂ ਅਠਾਰਾਂ ਕਰੋੜ ਕੋਈ ਲਾਏਗਾ, ਬੱਚੇ ਸਾਰਿਆਂ ਦੇ ਹੀ ਹੈ। ਬੇਸਿਕਲੀ ਸਿਨੇਮਾ ਦੀ ਜਿਹੜੀ ਨਾ, ਸਿਨੇਮਾ ਕੋਈ ਇੱਕ ਰੰਗ ਦਾ ਨਹੀਂ ਹੁੰਦਾ, ਸਿਨੇਮਾ ਐਕਚੁਅਲੀ ਬਹੁਤ ਸਾਰੇ ਰੰਗਾਂ ਦਾ ਸੁਮੇਲ ਹੈ। ਔਰ ਮੈਨੂੰ ਲੱਗਦਾ ਸਿਨੇਮੇ ਦੇ ਵਿੱਚ ਹਰ ਤਰ੍ਹਾਂ ਦਾ ਰੰਗ ਜ਼ਰੂਰੀ ਹੈ, ਹਰ ਤਰ੍ਹਾਂ ਦੀ ਆਡੀਅੰਸ ਆ, ਤੁਹਾਨੂੰ ਫਨ ਵੀ ਚਾਹੀਦਾ, ਖੁੱਲ੍ਹ ਕੇ ਫਨ ਚਾਹੀਦਾ ਤੁਹਾਡਾ, ਕਿਉਂਕਿ ਆਰਟ ਵੀ ਆ।
ਸਿਰਫ ਸਿਰਫ ਔਰ ਸਿਰਫ ਮੈਸੇਜ ਨਹੀਂ ਹੈ, ਆਰਟ ਹੈ। ਲੋਕ, ਮੈਂ ਤਾਂ ਇਹ ਵੀ ਮੰਨਦਾ ਨਾ ਕਈ ਵਾਰੀ ਕਿ ਲੋਕ ਉਹਨਾਂ ਲੋਕਾਂ ਦਾ ਵੀ ਖਿਆਲ ਰੱਖਣਾ ਚਾਹੀਦਾ ਜਿਹੜੇ ਲੋਕ ਬੜੇ ਖੁਸ਼ ਹੋ ਕੇ ਫਿਲਮ ਵੇਖਣਾ ਚਾਹੁੰਦੇ ਨੇ, ਜਿਹੜੇ ਇੱਕ ਦਿਨ ਪਹਿਲਾਂ ਟਿਕਟ ਬੁੱਕ ਕਰਦੇ ਆ ਔਰ ਤਿੰਨ ਵਜੇ ਦਾ ਸ਼ੋਅ ਹੈ ਤੇ ਇੱਕ ਵਜੇ ਫੋਨ ਕਰਨ ਲੱਗ ਪੈਂਦੇ ਆ, ਤਿਆਰ ਹੋ ਗਏ ਹਨਾ, ਆ ਜਾਓ ਚੱਲੀਏ, ਬੱਚੇ ਖੁਸ਼ ਨੇ, ਔਰ ਉਹ ਉਹਨਾਂ ਲਈ ਵੀ ਫਿਲਮ ਜ਼ਰੂਰੀ ਹੈ। ਸੋ ਬੜੀ ਤਰ੍ਹਾਂ ਦੀ ਆਡੀਅੰਸ, ਹਰ ਤਰ੍ਹਾਂ ਦੀ ਆਡੀਅੰਸ ਲਈ ਫਿਲਮ ਬਣਨੀ ਚਾਹੀਦੀ ਹੈ। ਰਹੀ ਗੱਲ ਕੋਈ ਕੋਈ ਸਮਾਜਿਕ ਸੇਧ ਜਾਂ ਉੱਦਾਂ ਦੀ, ਹੁਣ ਅਸੀਂ ਇੱਕ ਫਿਲਮ ਪ੍ਰੋਡਿਊਸ ਕਰ ਰਹੇ ਹਾਂ ਆਪ, ਕਿਉਂਕਿ ਉਸ ਤਰ੍ਹਾਂ ਦੀ ਫਿਲਮ ਲਈ ਕੋਈ ਬਹੁਤ ਬੰਦੇ ਰੈਡੀ ਮੇਰੇ ਲਈ ਵੀ ਨਹੀਂ ਹੋਏ ਹਾਲੇ ਤੱਕ। ਪਰ ਇਹ ਪੱਕੀ ਗੱਲ ਹੈ ਕਿ ਮੈਂ ਮਤਲਬ ਜੇ ਬਣਾਵਾਂਗੇ ਤਾਂ ਅਸੀਂ ਐਂਟਰਟੇਨਮੈਂਟ ਦੀ ਕੋਈ ਕਮੀ ਨਹੀਂ, ਉਹ ਤਾਂ ਪੱਕੀ ਗੱਲ ਹੀ ਹੈ ਹਨਾ, ਹਸਾਉਣਾ ਤੇ ਰਵਾਉਣਾ ਤੇ ਰੋਮਾਂਸ ਉਹ ਤੇ ਬਹੁਤ ਜ਼ਰੂਰੀ ਚੀਜ਼ਾਂ ਨੇ ਸਿਨੇਮੇ ਵਿੱਚ। ਪਰ ਉਹ ਗੱਲ ਇਸ ਤਰ੍ਹਾਂ ਦੀ ਗੱਲ ਹੈਗੀ ਆ ਜਿਹੜੀ ਤੁਸੀਂ ਗੱਲ ਕਰਦੇ ਹੋ ਮਿੱਠੜੇ ਦੇ ਵਿੱਚ ਕਿ ਯਾਰ ਜਿਹੜਾ ਅੱਜ ਦਾ ਸਾਡਾ ਯੂਥ ਹੈ ਉਹਨੂੰ ਦਰਪੇਸ਼ ਜਿਹੜੀਆਂ ਪ੍ਰੋਬਲਮਸ ਨੇ, ਮੁਸ਼ਕਲਾਂ ਨੇ, ਉਹਨਾਂ ਦੀ ਗੱਲ ਹੈ। ਔਰ ਬਿਲਕੁਲ ਮਤਲਬ ਕਮਰਸ਼ੀਅਲ ਵੀ, ਕਿਉਂਕਿ ਜਦ ਤੱਕ ਕੋਈ ਆਊਗਾ ਨਹੀਂ ਉਹਦਾ ਫਾਇਦਾ ਨਹੀਂ। ਸੋ ਕਮਰਸ ਪਲੱਸ ਮੈਸੇਜ ਉਹ ਬਹੁਤ ਅੱਛੀ ਕੋਸ਼ਿਸ਼ ਹੈ, ਜਿਹਦੇ 'ਚ ਮੈਂ ਸਾਡੀ ਜਾਣੀ ਮੈਂ ਇੱਦਾਂ ਦੀ ਕੋਈ ਗੱਲ ਹੈਗੀ ਹੈ ਜਿਹੜੀ ਗੱਲ ਇਸ ਟਾਈਮ ਮੇਰੇ ਖਿਆਲ 'ਚ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਹੈ ਪੰਜਾਬ ਲਈ ਨਾ, ਉਹ ਉਸ ਟੌਪਿਕ ਤੇ ਫਿਲਮ ਹੈ। ਔਰ ਮੈਨੂੰ ਪੂਰੀ ਉਮੀਦ ਹੈ ਉਹ ਫਿਲਮ ਨਾ ਸਿਰਫ ਕਿ ਲੋਕਾਂ ਨੂੰ ਪਸੰਦ ਆਏਗੀ, ਬਲਕਿ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਕੋਈ ਗੱਲ ਐਸੀ ਕਰਕੇ ਜਾਊਗੀ ਜਿਹਦਾ ਅਸਰ ਹੋਊਗਾ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ।
ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਇਹ ਸਭ ਨੂੰ ਮਿਲਾ ਕੇ ਜਾਂ ਸਭ ਨੂੰ ਛੱਡ ਕੇ ਕੋਈ ਇਹੋ ਜਿਹਾ ਸਬਜੈਕਟ ਜੋ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ ਤੇ ਤੁਸੀਂ ਕਰ ਚੁੱਕੇ ਹੋ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ।
ਬੜਾ ਉਹ ਸਵਾਲ ਹੈ ਕਿ ਮਾਂ ਨੂੰ ਸਾਰੇ ਬੱਚੇ ਪਸੰਦ ਹੁੰਦੇ ਆ ਨਾ।
ਹਾਂਜੀ, ਮੈਨੂੰ ਪਰ ਉਹ ਦੱਸੋ ਵੀ ਜਿਹੜਾ ਸਭ ਤੋਂ ਵੱ- ਪਿਆਰਾ ਬੱਚਾ ਕਿਹੜਾ ਤੁਹਾਡਾ?
ਸਭ ਤੋਂ ਪਿਆਰਾ ਪਿਆਰੇ ਸਾਰੇ ਹੀ ਹੈ। ਇੱਕ ਮੇਰਾ ਬੱਚਾ ਜਿਹੜਾ ਹੈ ਨਾ, ਉਹ ਦੁਨੀਆ ਨੇ ਪਸੰਦ ਨਹੀਂ ਕੀਤਾ ਸੀਗਾ ਪਹਿਲਾਂ, ਹੁਣ ਬਹੁਤ ਜ਼ਿਆਦਾ ਪਸੰਦ ਹੈ, ਤੇ ਉਹ ਬੱਚਾ ਮੈਨੂੰ ਬਹੁਤ ਪਸੰਦ ਆ, ਭੱਜੋ ਵੀਰੂ ਵਾਲਾ। ਉਹ ਬਹੁਤ ਗਾਉਂਦਾ, ਬੜਾ ਅੱਛੀ ਬੜੀ ਅੱਛੀ ਫਿਲਮ ਸੀਗੀ ਉਹ। ਮੈਨੂੰ ਮੈਂ ਕਹਾਂ ਕਿ ਮੈਨੂੰ ਸਭ ਤੋਂ ਕਰੀਬ ਤਾਂ ਉਹ ਹੈ। ਅੱਜ ਮੈਨੂੰ ਲੱਗਦਾ ਕਿ ਯਾਰ ਉਹ ਫਿਲਮ ਨਾਲ ਇਨਸਾਫ ਨਹੀਂ ਹੋਇਆ। ਉਹ ਜਿੰਨੀ ਸੋਹਣੀ ਫਿਲਮ ਸੀ ਨਾ, ਉਹਨਾਂ ਉਹਨੂੰ ਉਸ ਵਕਤ ਨਹੀਂ ਪਿਆਰ ਮਿਲਿਆ, ਬਟ ਅੱਜ ਉਹ ਉਹਦੀ ਉਹ ਜਿੱਥੇ ਵੀ ਮੈਂ ਜਾਂਦਾ, ਅੰਗਰੇਜ਼ ਤੋਂ ਬਾਅਦ ਦੂਜੀ ਗੱਲ ਉਹਦੀ ਹੁੰਦੀ ਹੈ। ਸੋ ਪਤਾ ਨਹੀਂ ਕਿਹੜੀ ਫਿਲਮ ਕਿਹੜੀ ਫਿਲਮ
ਭੱਜੋ ਵੀਰੋ ਵੇ।
ਨਹੀਂ, ਮੈਂ ਮੈਂ ਸਾਰੀਆਂ ਪਸੰਦ ਨੇ। ਮੈਂ ਜੋੜੀ ਮੈਨੂੰ ਬਹੁਤ ਅੱਛੀ ਲੱਗਦੀ ਪਈ ਹੈ ਇਸ ਟਾਈਮ, ਕਿਉਂਕਿ ਜੋੜੀ ਬੜੀ ਮੁਸ਼ਕਿਲ ਫਿਲਮ ਬਣਾਈ ਗਈ ਹੈ, ਕਿਉਂਕਿ ਨਾ ਸਾਡੇ ਕੋਲ ਰਾਈਟਸ ਹਨ, ਔਰ ਮੇਰੇ ਲਈ ਬੜੀ ਡਾਢੀ ਸਮੱਸਿਆ ਸੀ ਕਿ ਮੈਂ ਚਮਕੀਲੇ ਦੀ ਗੱਲ ਵੀ ਕਰਨੀ ਹੈ ਤੇ ਨਹੀਂ ਵੀ ਕਰਨੀ। ਜਿਨ੍ਹਾਂ ਨੂੰ ਚਮਕੀਲੇ ਦਾ ਪਤਾ ਉਹਨਾਂ ਨੂੰ ਲੱਗੇ ਕਿ ਚਮਕੀਲੇ ਦੀ ਫਿਲਮ ਹੈ, ਜਿਨ੍ਹਾਂ ਨੂੰ ਚਮਕੀਲੇ ਦਾ ਨਹੀਂ ਪਤਾ ਉਹਨਾਂ ਨੂੰ ਲੱਗੇ ਇੱਕ ਕੋਈ love story, tragic love story ਹੈ, ਹਨਾ। ਦੋਨੇ ਤਰ੍ਹਾਂ ਦੀ ਆਡੀਅੰਸ ਲਈ ਮਤਲਬ ਉਹ ਮੇਰਾ ਬਹੁਤ ਵੱਡਾ ਇਮਤਿਹਾਨ ਸੀ। ਮੈਨੂੰ ਸਮਝ ਨਹੀਂ ਆਉਂਦਾ ਸੀ ਕਿ ਜੇ ਮੈਂ ਹਲਕੀ ਜਿਹੀ ਕਿਤੇ ਜ਼ਿਆਦਾ ਗੱਲ ਕਰਦਾ ਸੀਗਾ ਤੇ ਉਹ ਉਹ ਕੇਸ ਬਣਦਾ ਸੀਗਾ। ਸੋ ਉਹ ਮੈਨੂੰ ਇਹ ਲੱਗਦਾ ਕਿ ਮੈਂ ਕਾਫੀ ਸਫਲ ਹੋਇਆ ਉਹਦੇ 'ਚ, ਇਮਤਿਹਾਨ ਵਿੱਚ, ਤੇ ਮੈਨੂੰ ਲੱਗਦਾ ਕਿ ਉਹ ਫਿਲਮ ਮੇਰੇ ਆਪਣੇ ਲਈ ਬੜੀ ਅੱਛੀ, ਮੇਰੇ ਲਈ ਬੜੀ ਅੱਛੀ ਐਗਜ਼ਾਮਪਲ ਬਣੀ ਕਿ ਇੱਦਾਂ ਦੀ ਫਿਲਮ ਬਣ ਸਕਦੀ ਹੈ।
ਅੰਬਰ ਜੀ, ਤੁਸੀਂ ਕਾਮੇਡੀ ਲਿਖਦੇ ਵੀ ਹੋ, ਕਾਮਿਕ ਮਤਲਬ ਕਾਮਿਕਲ ਫਿਲਮਾਂ ਵੀ ਬਣਾਉਂਦੇ ਹੋ, ਤਾਂ ਤੁਸੀਂ ਇਹ ਦੱਸੋ ਕਿ ਪੰਜਾਬੀ ਦੇ ਵਿੱਚ ਮੋਸਟਲੀ ਜਿੰਨੀਆਂ ਵੀ ਕਾਮੇਡੀ ਫਿਲਮਾਂ ਬਣਦੀਆਂ, ਉਹਦੇ 'ਚ ਪੰਚਿੰਗ ਡਾਊਨ ਕਿਉਂ ਹੁੰਦੀ ਹੈ? ਪੰਚਿੰਗ ਅਪ ਕਿਉਂ ਨਹੀਂ ਕਰਦੇ ਆਪਾਂ? ਅਥਾਰਟੀ ਨੂੰ ਕੁਐਸਚਨ ਕਿਉਂ ਨਹੀਂ ਕਰਦੇ? ਉਸ ਤੇ ਕਾਮੇਡੀ ਕਿਉਂ ਨਹੀਂ ਬਣਦੀ? ਕਿਸੇ ਜਨਾਨੀ ਤੇ ਹੱਸ ਲਏ, ਕਿਸੇ ਅਹ, ਟੁੱਟੀ ਲੱਤ ਵਾਲੇ ਤੇ ਹੱਸ ਲਏ, ਪੰਚਿੰਗ ਡਾਊਨ ਹੀ ਕਿਉਂ ਹੁੰਦੀ ਹੈ ਪੰਜਾਬੀ ਫਿਲਮਾਂ ਦੇ ਵਿੱਚ ਮੋਸਟਲੀ?
ਡਿਪੈਂਡ ਕਰਦਾ ਹੁਣ ਬਹੁਤ ਤਰ੍ਹਾਂ ਦੇ, ਜਿਸ ਤਰ੍ਹਾਂ ਪੰਚ ਡਿਫਰੈਂਟ ਡਿਫਰੈਂਟ ਨੇ, ਉਸੇ ਤਰ੍ਹਾਂ ਦੇ ਲੋਕ ਡਿਫਰੈਂਟ ਡਿਫਰੈਂਟ ਨੇ, ਹਨਾ। ਹਰ ਬੰਦੇ ਦਾ ਆਪਣਾ ਟੇਸਟ ਹੈ ਕਿ ਉਹ ਕਿਸ ਤਰ੍ਹਾਂ ਦੀ ਫਿਲਮ ਬਣਾਉਣਾ ਚਾਹੁੰਦੇ ਆ, ਕਿਉਂਕਿ ਦੁਨੀਆ ਬੜੀ ਵਾਸਟ ਹੈ, ਬੜੇ ਲੋਕ ਨੇ। ਹੁਣ ਮੈਂ ਹਰ ਕਿਸੇ ਦੀ ਗੱਲ ਮੇਰੇ ਲਈ ਔਖੀ ਹੋ ਜੂਗੀ ਕਹਿਣੀ ਕਿ ਕਿਉਂ ਇਸ ਤਰ੍ਹਾਂ ਹੁੰਦਾ। ਮੈਂ ਕੋਸ਼ਿਸ਼ ਕਰਦਾ ਕਿ ਮੈਂ ਇਸ ਤਰ੍ਹਾਂ ਨਾ ਕਰਾਂ, ਪਰ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਿਲਕੁਲ ਨਹੀਂ ਕਰਦਾ, ਮੈਂ ਕੋਸ਼ਿਸ਼ ਕਰਦਾ। ਪਰ ਅਸੀਂ ਸਟਾਈਲ ਵੀ ਕਰਦੇ ਹਾਂ, ਹਨਾ, ਆਪਣੀ ਫਿਲਮਾਂ ਦੇ ਵਿੱਚ ਕੋਸ਼ਿਸ਼ ਕਰੀਦੀ ਹੈ ਕਿ ਯਾਰ ਕਿਸੇ ਨਾ ਕਿਸੇ ਮੁੱਦੇ ਨੂੰ ਅਸੀਂ ਛੇੜੀਏ। ਜਿਸ ਤਰ੍ਹਾਂ ਜੇ ਮੈਂ ਲਵ ਪੰਜਾਬ ਦੀ ਗੱਲ ਕਰਾਂ ਤਾਂ ਕਾਮੇਡੀ, ਬਿਲਕੁਲ ਕਾਮੇਡੀ ਫਿਲਮ ਸੀ ਕਿ ਯਾਰ ਬੱਚਾ ਡਿਪਰੈਸ ਹੋ ਗਿਆ, ਮਾਂ-ਬਾਪ ਦੀ ਲੜਾਈ ਕਰਕੇ ਡਿਪਰੈਸ ਹੈ ਕਿ ਉਹ ਇਸ ਲਈ ਡਿਪਰੈਸ ਹੈ ਕਿ ਬੱਚੇ ਕਹਿੰਦੇ ਤੇਰਾ ਮੁਲਕ ਬੜਾ ਗੰਦਾ ਹੈ, ਤੇ ਉਹ ਡਾਕਟਰ ਕਹਿੰਦਾ ਜਾਂ ਤਾਂ ਤੁਸੀਂ ਇਕੱਠੇ ਹੋ ਜਾਓ ਤੇ ਜਾਂ ਉਹਨੂੰ ਦਿਖਾਓ ਕਿ ਮੁਲਕ ਅੱਛਾ ਹੈ। ਉਹ ਕਹਿੰਦੇ ਫਿਰ ਇਹ ਦਿਖਾ ਦੇਣੇ ਕਿ ਮੁਲਕ ਅੱਛਾ, ਅਸੀਂ ਤਾਂ ਇਕੱਠੇ ਨਹੀਂ ਹੋ ਸਕਦੇ। ਤੇ ਉਹ ਜਿਹੜਾ ਮੁਲਕ ਦਿਖਾਉਣ ਦਾ ਤਰੀਕਾ ਸੀ ਉਹ ਮੇਰੇ ਖਿਆਲ 'ਚ ਠੀਕ ਉਹ ਉਹ ਇੱਕ ਰਸਤਾ ਹੈਗਾ ਕਿ ਤੁਸੀਂ ਸਟਾਈਲ ਹੈ ਕਿ ਤੁਸੀਂ ਪੰਦਰਾਂ ਦਿਨ ਲਈ ਕੈਨੇਡਾ ਬਣਾਤਾ, ਹਨਾ, ਕੋਈ ਦਾਰੂ ਪੀ ਕੇ ਗਲ 'ਚ ਪੱਗ ਪਾ ਕੇ ਤੇ ਗਲ 'ਚ ਪੱਗ ਖੰਡਾ ਕੇ ਤੇ ਗਲੀਆਂ 'ਚ ਫਿਰੂਗਾ ਟਾਈਪਸ। ਉਹ ਚੀਜ਼ਾਂ ਮੇਰੇ ਖਿਆਲ 'ਚ। ਪਰ ਮੈਂ ਵੇਖਿਆ ਜੀ, ਮੈਨੂੰ ਨਹੀਂ ਲੱਗਦਾ ਕਿ ਉਹ ਫਿਲਮ ਤੋਂ ਬਾਅਦ ਕੋਈ ਸਿੱਖਿਆ, ਕਿਸੇ ਨੇ ਵੀ ਕਾਗਜ਼ ਸਿੱਟਣ ਤੋਂ ਪਹਿਲਾਂ ਸੋਚਿਆ ਨਹੀਂ, ਜਦ ਕਿ ਉਹ ਫਿਲਮ ਬਣਾਉਂਦੇ ਬਣਾਉਂਦੇ ਮੈਂ ਸਿੱਖ ਗਿਆ ਸੀ। ਅਸੀਂ ਕੈਨੇਡਾ ਮੈਂ ਉਤਰਿਆ ਤੇ ਕਿਤੇ ਜਾਣਾ ਸੀਗਾ ਤੇ ਦੋ ਘੰਟੇ ਦਾ ਡਰਾਈਵ ਸੀ, ਮੈਂ ਕਾਫੀ ਫੜੀ ਆ, ਕਾਫੀ ਮੇਰੀ ਪੰਦਰਾਂ ਮਿੰਟ ਚ ਮੁੱਕੀ, ਪੌਣੇ ਦੋ ਘੰਟੇ ਮੈਂ ਉਹ ਕੱਪ ਹੱਥ 'ਚ ਫੜੀ ਰੱਖਿਆ, ਮੇਰੀ ਹਿੰਮਤ ਨਹੀਂ ਸੜਕ ਤੇ ਮੈਂ ਕਿਤੇ ਸੁੱਟਦਾ, ਇੰਨਾ ਸਾਫ਼ ਉਹ ਮੇਰੀ ਜਾਨ ਦਾ ਖੌਅ ਬਣਿਆ ਰਿਹਾ ਉਹ ਕੱਪ। ਮੈਂ ਕਿਤੇ ਇੱਧਰ ਰੱਖਾਂ, ਕਿਤੇ ਐ ਕਰਾਂ, ਕਿਤੇ ਇੱਥੇ। ਫਾਈਨਲੀ ਉਹ ਘਰ 'ਚ ਪਹੁੰਚਿਆ, ਮੈਂ ਉਹਨੂੰ ਮੱਥਾ ਟੇਕ ਕੇ ਮੈਂ ਚੱਲਦਾ। ਇੱਥੇ ਅਸੀਂ ਜਦੋਂ ਉਹਦੀ ਸ਼ੂਟਿੰਗ ਕਰਨ ਲੱਗੇ ਤੇ ਸਾਡੇ ਹੱਥ 'ਚ ਕੱਪ ਹੁੰਦਾ, ਸਿੱਟਣ ਲੱਗ ਸੀ ਤੇ ਲੱਭ ਜਾਣਾ ਹਨਾ, ਸੋ ਨਹੀਂ ਸਿੱਟਣਾ ਸੀ, ਅਸੀਂ ਸਿੱਖੇ ਸੀ। ਪਰ ਇਹ ਵੀ ਅੱਛੀ ਗੱਲ ਹੈ, ਟਰਾਈ ਕਰਦੇ ਨੇ, ਬਟ ਮੈਨੂੰ ਲੱਗਦਾ ਕਿ ਸਿਨੇਮੇ ਤੋਂ ਪਤਾ ਨਹੀਂ ਕੋਈ ਸਿੱਖਦਾ ਕਿ ਨਹੀਂ ਸਿੱਖਦਾ, ਮੈਨੂੰ ਪਤਾ ਨਹੀਂ, ਸਿੱਖਦੇ ਹੋਣਗੇ ਬਟ ਲੋਕ ਵੀ ਨਹੀਂ ਉਹਨਾਂ ਸਿੱਖਦੇ।
ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਮੇਰਾ ਸਵਾਲ ਨੂੰ ਮੈਂ ਜਿਹੜਾ ਕਰਨਾ ਚਾਹੁੰਦਾ, ਇਹਨਾਂ ਤਮਾਮ ਉਲਝਣਾਂ ਦੇ ਵਿੱਚ, ਕਸ਼ਮਕਸ਼ ਦੇ ਵਿੱਚ ਤੁਸੀਂ ਆਪਦੇ ਆਪ ਨੂੰ ਮੋਟੀਵੇਟ ਕਿੱਦਾਂ ਰੱਖਦੇ ਹੋ? ਪਹਿਲਾ ਸਵਾਲ ਮੇਰਾ, ਕਿਉਂਕਿ ਕਿਤੇ ਨਾ ਕਿਤੇ ਕਲਾਕਾਰ ਡਿਪਰੈਸ ਵੀ ਹੋ ਜਾਂਦਾ, ਨਿਰਾਸ਼ਾ ਦੀ ਖਾਈ 'ਚ ਵੀ ਡਿੱਗਦਾ, ਹਾਲਾਂਕਿ ਤੁਹਾਡੀ ਪ੍ਰੇਰਨਾ ਤੁਹਾਡੇ ਨਾਲ ਬੈਠੇ ਨੇ। ਉਹ ਤੁਸੀਂ ਆਪਦੇ ਆਪ ਨੂੰ ਮੋਟੀਵੇਟ ਕਿੱਦਾਂ ਰੱਖਦੇ ਹੋ? ਨੰਬਰ ਇੱਕ ਮੇਰਾ ਪਹਿਲਾ ਸਵਾਲ। ਦੂਜਾ ਮੇਰਾ ਸਵਾਲ ਇਹ ਹੈ, ਉਹ ਸਾਡੇ ਸਟੂਡੈਂਟ ਵਿਪਲ ਨੇ ਵੀ ਪੁੱਛਿਆ, ਬਹੁਤ ਅੱਛਾ ਕਲਾਕਾਰ ਹੈ ਸਾਡਾ ਵਿਪਲ, ਉਹ ਇਹ ਕਿ ਕੋਈ ਇਸ ਤਰ੍ਹਾਂ ਦਾ ਵੱਡਾ ਡ੍ਰੀਮ ਪ੍ਰੋਜੈਕਟ ਜਿਹੜਾ ਮਤਲਬ ਜਿਹਦੇ ਵਿੱਚ ਤੁਹਾਡੀ ਚੀਕ ਬੁਲਬੁਲੀ ਹੋਵੇ, ਜਿਹਦੇ 'ਚ ਅੰਬਰ ਆਪਦੀ ਗੱਲ ਕਹਿਣਾ ਚਾਹੁੰਦਾ ਹੋਵੇ ਵੀ ਨਫਾ ਹੋਵੇ ਨੁਕਸਾਨ ਹੋਵੇ, ਵੀ ਆਹ ਅੰਬਰ ਨੇ ਗੱਲ ਕਹਿਣੀ ਹੈ, ਮੈਨੂੰ ਇਸ ਫਿਲਮ ਦੇ ਵਿੱਚੋਂ ਪ੍ਰੋਜੈਕਟ ਚੋਂ ਕਮਾਈ ਹੋਵੇ ਨਾ ਹੋਵੇ, ਮੈਂ ਆਪਦੀ, ਹਾਲਾਂਕਿ ਤੁਸੀਂ YouTube ਦੀ ਗੱਲ ਕੀਤੀ ਪਰ ਮੈਂ ਫਿਲਮ ਦੀ ਗੱਲ ਕਰੂੰਗਾ। ਸੋ ਦੋ ਸਵਾਲ ਨੇ ਕਿ ਤੁਹਾਨੂੰ ਮੋਟੀਵੇਟ ਕਿੱਦਾਂ ਕਰਕੇ ਰੱਖਦੇ ਹੋ ਔਰ ਉਹ ਚੀਕ ਬੁਲਬੁਲੀ ਕਦੋਂ ਆਊਗੀ ਔਰ ਕਿਸ ਰੂਪ ਚ ਆਊਗੀ?
Thank you so much. ਮੈਂ ਤੁਹਾਡੀਆਂ ਤੁਹਾਡੀਆਂ ਗੱਲਾਂ ਮੈਨੂੰ ਬਹੁਤ ਅੱਛੀ ਲੱਗ ਰਹੀ ਸੀ, ਮੈਂ ਸਵਾਲ ਦੀ ਬਜਾਏ ਮੈਂ ਤੁਹਾਡੀਆਂ ਗੱਲਾਂ ਸੁਣ ਰਿਹਾ ਸੀਗਾ। ਸੋ ਮੈਨੂੰ ਮੈਂ ਵਾਰ-ਵਾਰ ਕੋਸ਼ਿਸ਼ ਕਰ ਰਿਹਾ ਸੀ ਕਿ ਮੈਂ ਇਸ ਸਵਾਲ ਮੈਂ ਸਵਾਲ ਤੇ ਰਵਾਂ ਤੇ ਹਾਂਜੀ, ਬੇਸਿਕਲੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ।
ਮੋਟੀਵੇਟ ਕਿੱਦਾਂ ਰੱਖਦੇ ਹੋ?
ਜਦੋਂ ਵੀ ਕੁਛ ਇੱਦਾਂ ਦਾ ਹੁੰਦਾ ਹੈ, ਇਹ ਨਹੀਂ ਹੈ ਕਿ ਮੈਨੂੰ ਨਹੀਂ ਪਤਾ ਕਿ ਕਲਾਕਾਰ ਸੈਂਸਿਟਿਵ ਹੁੰਦੇ ਆ ਜਾਂ ਕੋਈ ਦੁਨੀਆ ਹੈ ਨਾ, ਇਹ ਮੇਰੇ ਖਿਆਲ 'ਚ ਮਨੁੱਖ ਦੇ ਸਾਰੇ ਹੀ ਸੈਂਸਿਟਿਵ ਹੁੰਦੇ ਆ। ਪੇਨ ਸਭ ਦੇ ਬਰਾਬਰ। ਹੁਣ ਤੁਸੀਂ ਪਰ ਸਭ ਤੋਂ ਵੱਡੀ ਪ੍ਰੋਬਲਮ ਉਹ ਹੁੰਦੀ ਹੈ ਕਿ ਤੁਸੀਂ ਕੁਛ ਕਰ ਨਹੀਂ ਸਕਦੇ, ਉਹ ਜ਼ਿਆਦਾ ਪੇਨਫੁਲ ਹੁੰਦਾ ਕਿ ਜੋ ਹੋ ਰਿਹਾ ਉਹ ਹੋ ਰਿਹਾ, ਬਟ ਤੁਸੀਂ ਤੁਸੀਂ ਕੁਛ ਕਰਨਾ ਚਾਹੁੰਦੇ ਹੋ ਪਰ ਤੁਸੀਂ ਕੁਛ ਕਰ ਨਹੀਂ ਪਾਉਂਦੇ। ਡੈਫੀਨੇਟਲੀ ਇਹ ਚੀਜ਼ ਬੁਲਬੁਲੀ ਵਾਲਾ ਚੱਕਰ ਹੈਗਾ। ਤੇ ਬਟ ਮੋਟੀਵੇਟ ਆਪਣੇ ਆਪ ਨੂੰ ਮੋਟੀਵੇਟ ਕਹਿ ਲਓ ਜਾਂ ਇੱਕ ਇਹ ਮਨ ਚ ਰਹਿੰਦਾ ਹੈ ਕਿ ਹਾਂ ਕਦੇ ਨਾ ਕਦੇ ਇਹ ਤੇ ਗੱਲ ਕਰਾਂਗੇ। ਅੱਜ ਕੱਲ੍ਹ ਇੱਕ ਬੜਾ ਸੌਖਾ ਜ਼ਰੀਆ ਹੈ ਗੱਲ ਕਰਨ ਦਾ, ਤੁਸੀਂ ਫੇਸਬੁੱਕ ਤੇ ਕਿਤੇ ਆਪਣੀ ਗੱਲ ਕਰ ਦਿੰਦੇ ਹੋ। ਮੈਂ ਪਹਿਲਾਂ ਕਰ ਜਾਂਦਾ ਸੀਗਾ ਢਾਈ ਤਿੰਨ ਸਾਲ ਪਹਿਲਾਂ, ਹੁਣ ਤਾਂ ਮੈਂ ਉਹ ਵੀ ਬੰਦ ਹੀ ਕਰਤਾ। ਉਹ ਵੀ ਮੈਨੂੰ ਇਹ ਮੈਂ ਤਾਂ ਬੰਦ ਕੀਤਾ, ਮੈਨੂੰ ਲੱਗਦਾ ਸੀ ਕਿ ਯਾਰ ਮੈਂ ਇੱਥੇ ਗੱਲ ਕਰਦਾ ਨਾ, ਇਹ ਗੱਲ ਬਹੁਤ ਛੋਟੇ ਉਹਦੇ 'ਚ ਰਹਿ ਜਾਂਦੀ ਆ। ਮੈਂ ਇਹ ਸਾਰੀਆਂ ਗੱਲਾਂ ਸਾਂਭ ਸਾਂਭ ਰੱਖ ਰਿਹਾ ਕਿ ਯਾਰ ਆਹ ਮੇਰੀਆਂ ਚਾਰ ਲਾਈਨਾਂ ਮੈਂ ਇੱਥੇ ਨਹੀਂ ਕਹਿਣੀਆਂ, ਮੈਂ ਕਦੇ ਮੇਰੇ ਕੋਲ ਜਿਹੜਾ ਪਲੇਟਫਾਰਮ ਹੈ ਫਿਲਮ ਦਾ ਮੈਂ ਇਹਦੇ 'ਚ ਕਹੂੰਗਾ, ਇਹਦੇ 'ਚ ਇਹਦਾ ਅਸਰ ਬਹੁਤ ਵੱਡਾ ਹੋਊਗਾ। ਸੋ ਡੈਫੀਨੇਟਲੀ ਉਹ ਸਾਡੇ ਦੇਸ਼ 'ਚ ਵੀ ਹੈ, ਉਹ ਦੁਨੀਆ 'ਤੇ ਵੀ ਹੈ। ਜਿਹੜੀਆਂ ਗੱਲਾਂ ਜਿਹੜੀਆਂ ਅਸੀਂ ਕਰਨੀਆਂ ਚਾਹੁੰਦੇ ਹਾਂ, ਜੇ ਗਾਜ਼ਾ ਦੀ ਗੱਲ ਆ ਹਨਾ, ਇਜ਼ਰਾਈਲ ਦੀ ਗੱਲ ਆ, ਤਾਂ ਪਹਿਲੀ ਗੱਲ ਤਾਂ ਮੈਨੂੰ ਉਹ ਸਾਰੇ ਉਸ ਵਰਲਡ ਦੀਆਂ ਫਿਲਮਾਂ ਬਹੁਤ ਪਸੰਦ ਆ। ਮਤਲਬ ਮੈਂ ਜੇ ਕਿਸੇ ਵੀ ਦੁਨੀਆ ਤੇ ਵੇਖਦਾ ਤੇ ਮੈਨੂੰ ਉਹ ਪਤਾ ਨਹੀਂ ਉਹ ਅਟਰੈਕਟ ਬਹੁਤ ਕਰਦਾ, ਤੇ ਮੈਨੂੰ ਹਮੇਸ਼ਾ ਲੱਗਦਾ ਕਿ ਮੈਂ ਉੱਥੇ ਜਾਵਾਂ, ਉਹਦੀ ਉਹ ਜਿਹਾ ਵਰਲਡ ਵੇਖਾਂ। ਪਰ ਮੈਂ ਜਿਹੜੀ ਗੱਲ ਕੀਤੀ ਮਿੱਠੜੇ ਦੀ, ਕਿਤੇ ਨਾ ਕਿਤੇ ਮੈਂ ਆਪਣੀ ਉਹ ਸਾਰੇ ਜੋ ਹੋਇਆ ਉਹਦੀ ਗੱਲ ਆਪਣੀ ਇੱਧਰਲੀ ਫਿਲਮ ਦੇ ਵਿੱਚ ਉਹਨੂੰ ਕਿਸ ਤਰੀਕੇ ਨਾਲ ਜੋੜ ਕੇ, ਕਿਸ ਤਰੀਕੇ ਨਾਲ ਕੀ ਜੁੜਦੀ ਹੋਈ ਹੈ, ਜਦ ਦੁਨੀਆ ਦੀ ਚੀਜ਼ ਜੁੜਦੀ ਹੈ, ਉਹ ਮੈਂ ਗੱਲ ਕਰ ਰਿਹਾ। ਸੋ ਮੈਂ ਦੇਖੋ ਬਹੁਤ ਵੱਡਾ ਡ੍ਰੀਮ ਤਾਂ ਨਹੀਂ ਕਿ ਮੈਂ ਕੋਈ ਇੱਦਾਂ ਦੀ ਚੀਜ਼ ਸੋਚ ਕੇ ਬੈਠਾ, ਪਰ ਮੈਂ ਆਪਣੀ ਕੋਸ਼ਿਸ਼ ਕਰਦਾ ਰਹਿੰਦਾ ਕਿ ਮੈਂ ਗੱਲ ਕਰਦਾ ਰਵਾਂ ਜਿੱਥੇ ਜਿੱਥੇ ਮੈਨੂੰ ਮੌਕਾ ਮਿਲਦਾ। ਪਰ ਜੇ ਇੱਕ ਚੀਜ਼ ਜਿਹੜੀ ਮੈਨੂੰ ਪੇਨ ਦਿੰਦੀ ਹੈ ਉਹ ਬੜੀ ਅਜੀਬ ਹੈ, ਉਹ ਉਹ ਤੁਹਾਡੇ ਅੱਜ ਦੇ ਇਹਦੇ ਨਾਲ ਰਿਲੇਟ ਨਹੀਂ ਕਰਦੀ। ਉਹ ਮੈਨੂੰ ਬਹੁਤ ਲੇਟੈਸਟ ਪੇਨ ਹੋਈ ਕਿ ਮੈਨੂੰ ਕਰੋਨਾ 'ਚ ਇੱਕ ਲੱਗਾ ਕਿ ਯਾਰ, ਔਰ ਉਹ ਮੈਂ ਬੜੀ ਚਿਰ ਤੋਂ ਕੋਸ਼ਿਸ਼ ਕਰਦਾ, ਉਹ ਆਪਣੇ ਫਿਰ ਮੇਰੀ ਕੋਸ਼ਿਸ਼ ਹੈ ਕਿ ਜਿਸ ਇਲਾਕੇ ਤੋਂ ਮੈਂ ਮੈਂ ਉਹਦੀ ਗੱਲ ਕਰਾਂ, ਦੁਨੀਆ ਦੇ ਜਿਹੜੇ ਹੋਰ ਮਸਲੇ ਉਹਨਾਂ ਤੇ ਗੱਲਾਂ ਕਰਨ ਨੂੰ ਬੜੀ ਹੋਰ ਦੁਨੀਆ ਵੀ ਹੈਗੀ ਹੈ, ਅਸੀਂ ਵੀ ਕਰਾਂਗੇ, ਪਰ ਅੱਜ ਮੇਰੇ ਮੇਰੇ ਘਰ ਦਾ ਕੀ ਮਸਲਾ। ਤਾਂ ਇੱਕ ਬੜੀ ਅੱਛੀ ਫਿਲਮ ਹੈ, ਬੜੇ ਚਿਰ ਤੋਂ ਲਿਖੀ ਹੋਈ ਹੈ, ਮੈਂ ਉਹ ਬਣਾ ਕੇ ਸ਼ਾਇਦ ਆਪਣੀ ਕੋਈ ਜਿਹੜੀ ਤ੍ਰਿਪਤੀ ਕਰਾਂਗਾ, ਉਹ ਹੈਗੀ ਉੱਚਾ ਬੁਰਜ ਲਾਹੌਰ ਦਾ।
ਤੁਸੀਂ ਅੱਗੋਂ ਵੀ ਇਹ ਕਿੱਦਾਂ ਦੇਣਾ? ਮੈਨੂੰ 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 ਪਤਾ ਲੱਗਾ ਕਿ ਯਾਰ ਮਹਾਰਾਜਾ ਰਣਜੀਤ ਸਿੰਘ ਦਾ, ਹਾਲਾਂਕਿ ਉਹ ਕਿਤਾਬਾਂ ਅਲੱਗ-ਅਲੱਗ ਚੀਜ਼ਾਂ, ਉਹ ਡਿਫਰੈਂਟ ਚੀਜ਼ਾਂ, ਬਟ ਮੈਂ ਜਦੋਂ ਇਹ ਗੱਲ ਨੂੰ ਸੋਚਿਆ ਜਾਂ ਰਿਅਲਾਈਜ਼ ਕੀਤਾ ਕਿ ਇੱਕ ਬੰਦੇ ਨੇ ਚਾਲੀ ਸਾਲ ਦਾ ਰਾਜ ਕੀਤਾ, ਮੈਨੂੰ ਨਾ ਉਹ ਚਾਲੀ ਸਾਲ ਬਹੁਤ ਵੱਡੇ ਲੱਗਦੇ ਪਏ ਆ। ਮੈਨੂੰ ਤੇ ਛੋਟੇ ਨਹੀਂ ਸੀ ਕਿ ਚਾਲੀ ਸਾਲ ਇੱਕ ਬੰਦੇ ਦਾ ਰਾਜ ਕਰਨਾ, ਉਹ ਵੀ ਸਾਡੇ ਸਾਡੇ ਕੌਮ 'ਚ ਜਿੱਥੇ ਕੋਈ ਦੂਜਾ ਬੰਦਾ ਤੁਹਾਡੀ ਲੱਤ ਖਿੱਚਣ ਨੂੰ ਤਿਆਰ ਆ, ਔਰ ਏਡੇ ਏਡੇ ਵੱਡੇ ਜਰਨੈਲਾਂ ਦੇ ਹੁੰਦੇ ਆ। ਡੈਫੀਨਿਟਲੀ ਮਹਾਰਾਜਾ, ਮਹਾਰਾਜੇ ਦੇ ਆਪਣੇ ਹਨਾ ਚੀਜ਼ਾਂ। ਤਾਂ ਮੈਨੂੰ ਅੱਜ ਪਤਾ ਨਹੀਂ, ਮੈਨੂੰ ਲੱਗਦਾ ਮੈਂ ਦੁਨੀਆ ਨੂੰ, ਔਰ ਮੈਂ ਬਹੁਤ ਸ਼ਰਧਾਲੂ ਵਾਂਗੂ ਨਹੀਂ ਕਹਿ ਰਿਹਾ, ਮੈਂ ਬਹੁਤ ਫਿਲਮ ਮੇਕਰ ਨੂੰ ਕਹਿ ਰਿਹਾ ਕਿ ਮੈਂ ਦੁਨੀਆ ਨੂੰ ਸੱਚੀ ਐਕਚੁਅਲੀ ਬੜਾ ਅੱਛਾ ਉਹ ਪੀਰੀਅਡ ਆ ਕਿ ਮੈਂ ਦੁਨੀਆ ਨੂੰ ਕਿਤੇ ਨਾ ਕਿਤੇ ਸਾਡੀ ਇੱਕ ਕੋਈ ਆਪਣੇ ਬੰਦਿਆਂ ਨੂੰ ਵੀ ਜਿਹੜੇ ਅੱਜ ਗੱਲ ਕਰਦੇ ਆ ਕਿ ਯਾਰ ਇੱਦਾਂ ਨਹੀਂ ਸੀ ਜਿੱਦਾਂ ਤੁਸੀਂ ਸੋਚਦੇ ਆ, ਹਨਾ। ਸੋ ਮੈਨੂੰ ਲੱਗਦਾ ਕਿ ਮੈਂ ਉਹ ਇੱਕ ਗੱਲ ਹੈ ਜਿਹੜੀ ਸ਼ਾਇਦ ਦੁਨੀਆ ਸਾਹਮਣੇ ਰੱਖਣੀ ਚਾਹੁੰਦਾ। ਜਦੋਂ ਮੈਂ ਦੁਨੀਆ ਦੀ ਕੋਈ ਇੱਦਾਂ ਦੀ ਫਿਲਮ ਵੇਖਦਾ, ਹਿਸਟੋਰੀਕਲ ਚੀਜ਼ਾਂ ਵੇਖਦਾ, ਮੈਨੂੰ ਲੱਗਦਾ ਕਿ ਯਾਰ ਦੁਨੀਆ ਸਾਨੂੰ ਸਾਰਾ ਕੁਝ ਦੱਸ ਰਹੀ ਹੈ, ਆਪਣਾ ਛੋਟੇ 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 ਗਰੁੱਪ ਤਿੰਨ ਥ੍ਰੀ ਹੰਡਰਡ ਵੀ ਦੱਸ ਰਹੀ ਹੈ, ਸਾਡੇ ਕੋਲ ਜਿੰਨੀ ਹਿਸਟਰੀ ਪਈ ਹੈ ਉਹ ਅਸੀਂ ਹਾਲੇ ਨਹੀਂ ਦੱਸ ਪਾ ਰਹੇ। ਡੈਫੀਨੇਟਲੀ ਉਹਦੇ ਵਿੱਚ ਪੈਸਾ ਇਨਵੋਲਵ ਆ, ਔਰ ਮੈਂ ਜਿਸ ਤਰ੍ਹਾਂ ਦੀ ਫਿਲਮ ਬਣਾਊਂਗਾ ਉਹਦੇ ਵਿੱਚ ਪੈਸਾ ਇਨਵੋਲਵ ਬਹੁਤ ਹੋਊਗਾ। ਮੈਂ ਨਹੀਂ ਬਣਾਊਂਗਾ ਉਦੋਂ ਤੱਕ ਮੈਂ ਨਹੀਂ ਬਣਾਊਂਗਾ। ਮੈਂ ਪੰਜ ਸਾਲ ਹੋ ਗਏ ਮੈਨੂੰ, ਮੈਨੂੰ ਬੰਦੇ ਵੀ ਕਹਿ ਰਹੇ ਆ ਕਿ ਹੀਰੋ ਤਿਆਰ ਨੇ, ਪੰਜ ਛੇ ਤਿਆਰ ਨੇ, ਹਨਾ, ਹਰ ਬੰਦਾ ਕਰਨਾ ਚਾਹ ਰਿਹਾ, ਬਟ ਹਲੇ ਵੀ ਉਹ ਜਿਹੜੀ ਇੱਥੋਂ ਮੈਨੂੰ ਲੱਗਦਾ ਸ਼ੁਰੂਆਤ ਹੋ ਗਈ, ਇੱਥੋਂ ਅਸੀਂ ਇੰਟਰਨੈਸ਼ਨਲ ਹੋ ਸਕਦੇ ਹਾਂ ਕਿ ਸਾਡੀ ਕੋਈ ਏਦਾਂ ਦੀ ਫਿਲਮ ਬਣ ਜਾਵੇ ਜਿੱਥੋਂ ਅਸੀਂ ਐਕਚੁਅਲੀ ਉਹਨਾਂ ਦੇ ਸਟੈਂਡਰਡ ਤੇ ਖੜ ਕੇ ਫਿਲਮ ਬਣਾਈਏ ਤੇ ਲੋਕ ਐਕਚੁਅਲੀ ਸਾਡੇ ਯੋਧੇ, ਸਾਡਾ ਵਰਲਡ, ਦੁਨੀਆ ਦੇਖੇ। ਮੈਨੂੰ ਐ ਲੱਗਦਾ ਕਿ ਜਿਹੜਾ ਹਾਲੀਵੁੱਡ ਹੈ ਨਾ, ਅਮਰੀਕਾ ਨੱਬੇ ਪਰਸੈਂਟ ਰਾਜ ਹਾਲੀਵੁੱਡ ਥਰੂ ਕਰ ਗਿਆ। ਉਹਨੇ ਤੁਹਾਨੂੰ ਦਿਖਾਇਆ ਹੀ ਆਪਣਾ ਇੰਨਾ ਸਿਸਟਮ ਹੈ, ਹਨਾ। ਆਮ ਤਾਂ ਉੱਥੇ ਵੀ ਬਹੁਤ ਪ੍ਰੋਬਲਮਸ ਨੇ, ਛੋਟੀ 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 ਚੀਜ਼ਾਂ, ਉੱਦਾਂ ਹੀ ਲੋਕ ਨੇ, ਸਾਰਾ ਕੁਝ ਹੁੰਦਾ, ਪਰ ਸਾਨੂੰ ਇੱਦਾਂ ਹੀ ਲੱਗਦਾ ਇੱਥੇ ਬੈਠੇ ਨੂੰ ਅਮਰੀਕਾ 'ਚ ਸੁਪਰਮੈਨ ਹੀ ਨੇ, ਹਨਾ। ਸਾਨੂੰ ਘਰੇ ਬੈਠੇ ਨੂੰ ਲੱਗਦਾ ਕਿ ਸਾਨੂੰ ਅਮਰੀਕਾ ਦਾ ਵੀਜ਼ਾ ਨਹੀਂ ਮਿਲਣਾ, ਹਨਾ। ਸੋ ਮੈਨੂੰ ਲੱਗਦਾ ਕਿ ਉਹ ਫਿਲਮਾਂ ਜਿਹੜੀਆਂ ਨੇ ਇਸ ਮਸਲੇ ਦੇ ਵਿੱਚ, ਇਹ ਥੀਏਟਰ, ਇਹ ਆਰਟ, ਇਹ ਫਿਲਮਾਂ ਬਹੁਤ ਵੱਡਾ ਰੋਲ ਅਦਾ ਕਰ ਸਕਦੀਆਂ। ਇਹ ਪੱਕੀ ਗੱਲ ਕਿ ਤੁਸੀਂ ਆਪਣੇ ਵਰਲਡ ਨੂੰ, ਆਪਣੀ ਦੁਨੀਆ ਨੂੰ ਦੁਨੀਆ ਤੱਕ ਐਕਚੁਅਲੀ ਲੈ ਕੇ ਜਾ ਸਕਦੇ ਆ। ਇਸ ਤਰ੍ਹਾਂ ਦੀ ਕੋਈ ਚੀਜ਼ ਬੁਲਬੁਲੀ ਹੈ ਤੇ ਇੱਦਾਂ ਨਹੀਂ ਹੈ ਕਿ ਤੁਸੀਂ ਬੈਠਦੇ ਹੋ ਔਰ ਸੋਚਦੇ ਹੋ ਕਿ ਮੈਂ ਹੁਣ ਲਿਖਾਂਗਾ, ਇੱਦਾਂ ਨਹੀਂ ਹੈ। ਇਹ ਤੁਹਾਡੇ ਦਿਮਾਗ 'ਚ ਹੀ ਗੱਲ ਆ ਜਾਂਦੀ ਹੈ, ਤੁਸੀਂ ਕੋਈ ਗੱਲ 'ਚ ਗੱਲ ਸੁਣ ਲੈਂਦੇ ਹੋ, ਕੋਈ ਗੱਲ ਤੁਹਾਨੂੰ ਐਕਸਾਈਟ ਕਰ ਜਾਂਦੀ ਹੈ, ਕੋਈ ਗੱਲ ਤੁਹਾਨੂੰ ਸੌਣ ਨਹੀਂ ਦਿੰਦੀ, ਕੋਈ ਗੱਲ ਤੁਹਾਨੂੰ ਵਾਕਈ ਉਠਾ ਲੈਂਦੀ ਹੈ, ਕੋਈ ਗੱਲ ਸਵੇਰੇ ਚਾਰ ਪੰਜ ਛੇ ਵਜੇ ਤੁਹਾਨੂੰ ਤੋਰ ਰਹੀ ਹੁੰਦੀ ਹੈ। ਔਰ ਮੈਂ ਇਹ ਰਿਅਲਾਈਜ਼ ਕੀਤਾ ਕਿ ਜਦੋਂ ਮੈਨੂੰ ਕੋਈ ਗੱਲ ਉੱਠ ਕੇ ਤੋਰਨ ਲੱਗ ਪਏ, ਉਹ ਮੈਨੂੰ ਲੱਗਦਾ ਕਿ ਠੀਕ ਆ, ਮੈਂ ਉਹ ਫਿਲਮ ਬਣਾਉਣਾ। ਜਿਹੜੀ ਫਿਲਮ ਮੈਨੂੰ ਸੁਣ ਕੇ ਜਾਂ ਸੋਚ ਕੇ ਮੈਨੂੰ ਮੈਂ ਉੱਠ ਕੇ ਤੁਰਨ ਲੱਗ ਪੈਂਦਾ, ਮੈਂ ਉਹ ਫਿਲਮ ਲਈ ਹੰਡਰਡ ਪਰਸੈਂਟ ਸ਼ੋਰ ਰਹਿਣਾ ਵੀ ਇਹ ਫਿਲਮ ਮੈਂ ਬਣਾਵਾਂਗਾ। ਸੋ ਕ੍ਰੀਏਸ਼ਨ ਜਿਹੜੀ ਹੈ ਮੇਰੇ ਲਈ ਉਹ ਕਦੇ ਵੀ ਪਲਾਨ ਨਹੀਂ ਹੈ, ਬਸ ਉਹ ਆਉਂਦੀ ਹੈ। ਬਟ ਹਾਂ, ਇੰਨਾ ਕੁ ਹੈ, ਜਦੋਂ ਮੰਨ ਲਓ ਕੋਈ ਫਿਲਮ ਲੌਕ ਹੋ ਗਈ, ਫਿਰ ਅਸੀਂ ਇੱਕ ਟਾਈਮ ਰੱਖ ਲੈਂਦੇ ਹਾਂ। ਮੈਂ ਮੈਂ ਮੇਰਾ ਪ੍ਰੋਸੈਸ ਰਾਈਟਿੰਗ ਦਾ ਅਲੱਗ ਹੈ। ਮੇਰਾ ਰਾਈਟਿੰਗ ਦਾ ਪ੍ਰੋਸੈਸ ਉਹ ਨਹੀਂ ਹੈ ਕਿ ਮੈਂ ਬੈਠ ਕੇ ਲਿਖਦਾ। ਮੇਰਾ ਪ੍ਰੋਸੈਸ ਰਾਈਟਿੰਗ ਦਾ ਹੈ ਕਿ ਮੈਂ ਚਾਰ ਪੰਜ ਬੰਦੇ, ਦੋ ਤਿੰਨ ਬੰਦੇ ਬਿਠਾਨਾ, ਮੈਂ ਬੋਲਦਾ, ਮੈਂ ਡਿਸਕਸ, ਮੈਂ ਬੋਲਦਾ ਰਹਿਣਾ, ਬੋਲਦਾ ਰਹਿਣਾ, ਕਦੇ ਰਿਕਾਰਡਿੰਗ ਹੁੰਦੀ ਰਹਿੰਦੀ ਗੱਲ, ਰੋਜ਼ ਇੱਕ ਨਵਾਂ ਡਰਾਫਟ ਬਣਦਾ ਤੇ ਉਹ ਜਿਹੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਉਹ ਆਪਣੇ ਆਪ ਕੋਲੇ ਰਹਿ ਜਾਂਦੀਆਂ, ਬਾਕੀ ਜਿਹੜੀ ਮਾੜੀ ਆਪੇ ਭੁੱਲ ਜਾਂਦਾ। ਸੋ ਬਹੁਤ ਲੋਕ ਸ਼ਿਕਾਇਤ ਕਰਦਾ ਕਿ ਅੰਬਰ ਲਿਖਦਾ ਨਹੀਂ, ਪਰ ਮੈਂ ਕਹਿੰਦਾ ਨਾ ਕਿ ਮੈਂ ਸ਼ਾਇਦ ਤੁਹਾਡੇ ਸਾਰਿਆਂ ਵੱਧ ਲਿਖਦਾ, ਕਿਉਂਕਿ ਮੈਂ ਪਤਾ ਹੀ ਨਹੀਂ ਕਿੰਨੇ ਡਰਾਫਟ ਬਣਾ ਦਿੰਦਾ। ਕਿਉਂਕਿ ਤੁਸੀਂ ਇੱਕ ਵਾਰੀ ਲਿਖਦੇ ਹੋ, ਤੁਸੀਂ ਮਹੀਨਾ ਡੇਢ ਮਹੀਨਾ ਲਾ ਕੇ ਇੱਕ ਡਰਾਫਟ ਲਿਖਦੇ ਹੋ, ਜਾਨ ਮਾਰ ਕੇ ਦੂਜਾ ਲਿਖੋਗੇ।
ਆਪਣਾ ਹੀ ਲਿਖਿਆ ਮਟੇ।
ਅਸੀਂ ਰੋਜ਼ ਆਪਣਾ ਲਿਖਿਆ ਮਟਾਉਂਦੇ ਹਾਂ, ਹਨਾ। ਫਿਰ ਉਹਦੇ ਚ ਮਨ ਮਨ ਮੈਨੂੰ ਬੜਾ ਮਜ਼ਾ ਆਉਂਦਾ ਕਿ ਯਾਰ ਜਦੋਂ ਬੰਦੇ ਬੈਠੇ ਆ, ਹਨਾ, ਤੁਰੰਤ ਤੁਹਾਨੂੰ ਰਿਐਕਸ਼ਨ ਮਿਲਦਾ ਥੀਏਟਰਾਂ ਨੂੰ, ਹਨਾ, ਤੁਹਾਨੂੰ ਤੁਰੰਤ ਪਤਾ ਲੱਗਦਾ ਗੱਲ ਠੀਕ ਹੈ। ਸੋ ਇੱਦਾਂ ਦਾ ਪ੍ਰੋਸੈਸ ਸੀ। ਫਾਈਨਲੀ ਜਦੋਂ ਆਪ ਨੂੰ ਲੱਗਣ ਲੱਗ ਪੈਂਦਾ ਕਿ ਹੁਣ ਇਹ ਚੀਜ਼ ਜਿਹੜੀ ਏ ਉਹ ਬਣ ਗਈ ਆ, ਉਹਨੂੰ ਫੇਰ ਮੈਂ ਪੇਪਰ ਤੇ ਉਤਾਰਦਾ। ਮੈਂ ਮਤਲਬ ਚੀਜ਼ ਨੂੰ ਕਾਢ ਕੇ ਪੇਪਰ ਤੇ ਲਾਉਣਾ, ਪੇਪਰ ਤੇ ਲਾ ਕੇ ਨਹੀਂ ਕਾਢਣਾ ਸ਼ੁਰੂ ਕਰਦਾ।
ਮੈਮ, ਇੱਕ ਮਿੰਟ ਸਰ, ਜਿਵੇਂ ਤੁਸੀਂ ਕਿਹਾ ਨਾ ਕਿ ਜੋੜੀ ਫਿਲਮ ਜਦ ਤੁਸੀਂ ਕੀਤੀ, ਉਹਦੇ ਰਾਈਟਸ ਨਹੀਂ ਸੀ, ਅਹ ਤੇ ਚਮਕੀਲਾ ਵੀ ਹੁਣ ਆਉਣ ਵਾਲੀ ਆ, ਉਹਨਾਂ ਕੋਲ ਰਾਈਟਸ ਹੈਗੇ ਨੇ। ਆਪਾਂ ਨੂੰ ਕੀ ਪ੍ਰੋਬਲਮਸ ਆਈਆਂ ਰਾਈਟਸ ਲੈਣ ਵਾਸਤੇ? ਕਿਉਂਕਿ ਕੱਲ ਨੂੰ ਸ਼ਾਇਦ ਅਸੀਂ ਵੀ ਫਿਲਮਾਂ ਬਣਾਈਏ, ਅਸੀਂ ਵੀ ਫੇਸ ਕਰੀਏ ਇਹ ਚੀਜ਼ਾਂ।
ਐਕਚੁਅਲੀ ਨਹੀਂ, ਐਸਾ ਕੁਛ ਨਹੀਂ ਸੀਗਾ। ਅਸੀਂ ਰਾਈਟਸ ਲੈ ਰਹੇ ਸੀ, ਸਾਨੂੰ ਰਾਈਟਸ ਮਿਲ ਰਹੇ ਸੀਗੇ, ਸਾਰਾ ਕੁਝ ਸੀਗਾ। ਬਟ ਜਿਵੇਂ ਨਾ ਇਹ ਬੜੀ ਗੱਲ ਹੁੰਦੀ ਹੈ, ਅਸੀਂ ਗਏ ਉਹਨਾਂ ਦੇ ਘਰੇ ਔਰ ਮੈਂ ਬੜੀ ਸ਼ਿੱਦਤ ਨਾਲ ਚਮਕੀਲਾ ਬਣਾਉਣਾ ਚਾਹੁੰਦਾ ਸੀ। ਮੈਨੂੰ ਨਾ ਮੈਂ ਯੂਨੀਵਰਸਿਟੀ ਤੱਕ ਨਹੀਂ ਕਦੇ ਗਾਣੇ ਸੀ ਸੁਣੇ ਸੀ ਚਮਕੀਲੇ ਦੇ। ਘਰੇ ਅਸੀਂ ਹਰਭਜਨ ਮਾਨ, ਸਰਦੂਲ ਸਿਕੰਦਰ, ਮੈਂ ਇੱਦਾਂ ਦੀ ਫੈਮਿਲੀ ਚੋਂ ਆਇਆ। ਸੋ ਚਮਕੀਲਾ ਮੈਂ ਯੂਨੀਵਰਸਿਟੀ ਆ ਕੇ ਸੁਣਿਆ ਸੀ, ਪਰ ਮੈਨੂੰ ਹਮੇਸ਼ਾ ਕਿਰਦਾਰ ਨਾ ਵਧੀਆ ਲੱਗਦਾ, ਮੈਨੂੰ ਕੁਛ ਲੱਗਦਾ ਸੀ ਉਹਦੇ 'ਚ। ਅਸੀਂ ਰਾਈਟਸ ਲੈਣ ਗਏ ਹਾਂ ਤੇ ਉਹਨਾਂ ਨੇ ਸਾਨੂੰ ਰਾਈਟਸ ਦੀ ਹਾਂ ਵੀ ਕਰਤੀ, ਪਰ ਜਿੱਦਾਂ ਰਾਈਟਸ ਦੀ ਗੱਲ ਕਰਕੇ ਆਪਾਂ ਆ ਕੇ ਨਾ ਇੱਕ ਦਰਜੀ ਦੀ ਦੁਕਾਨ ਤੇ ਬੈਠੇ ਤੇ ਨਾਲ ਵੀ ਇੱਕ ਜਿਹੜੇ ਰਾਈਟਸ ਕਰਾ ਕੇ ਲੈ, ਹੁਣ ਦਰਜੀ ਜਿਹੜਾ ਨਾ ਉਹ ਉਹ ਗੜਬੜ ਕਰ ਗਿਆ। ਉਹ ਕਹਿੰਦਾ ਕਿ ਅੱਛਾ ਤੁਸੀਂ ਰਾਈਟਸ ਲਏ ਆ, ਹੂੰ ਮਹੀਨਾ ਕੁ ਪਹਿਲਾਂ ਵੀ ਇੱਕ ਲੈ ਕੇ ਗਏ ਆ। ਸੋ ਅੱਛਾ ਹਾਂਜੀ, ਉਹ ਮੁੰਡੇ ਤੋਂ ਦੋ ਮੁੰਡੇ ਤੋਂ ਲੈ ਕੇ ਰਾਈਟਸ। ਹੁਣ ਮੈਨੂੰ ਪਤਾ ਲੱਗਿਆ ਕਿ ਬਹੁਤ ਦੁਨੀਆ ਰਾਈਟਸ ਲਈ ਫਿਰਦੀ, ਹੁਣ ਮੈਂ ਕਿਹਦੇ ਕਿਹਦੇ ਨਾਲ ਲੜੂੰਗਾ? ਸੋ ਹੋਇਆ ਵੀ ਇੱਦਾਂ ਹੀ ਕਿਉਂ ਪਤਾ ਹੀ ਨਹੀਂ ਕਿੰਨਾ ਕਿੰਨਾ ਕੋਲੇ ਰਾਈਟਸ ਸੀਗੇ। ਸੋ ਇਸ ਲਈ ਰਾਈਟਸ ਨਹੀਂ ਲਏ ਕਿ ਯਾਰ ਹੁਣ ਮਤਲਬ ਇਸ ਤੋਂ ਬੈਟਰ ਹੈ ਕਿ ਮੈਂ ਮੈਂ ਐਜ਼ ਕ੍ਰੀਏਟਿਵ ਪਰਸਨ ਮੈਂ ਇਹ ਲੀਗਲ ਮਸਲੇ ਹੱਲ ਕਰਾਂ, ਇਹਨਾਂ 'ਚ ਮਹੀਨੇ ਦੋ ਮਹੀਨੇ ਚਾਰ ਮਹੀਨੇ ਦਾ ਟਾਈਮ ਕਿੱਥੇ ਹੈ? ਸੋ ਮੈਂ ਆਪਣੀ ਗੱਲ ਕਰਨੀ ਹੈ, ਮੈਂ ਆਪਣੀ ਇੱਕ ਮੈਂ ਇੱਕ ਆਰਟਿਸਟ ਦੀ ਗੱਲ ਕਰਨੀ ਹੈ, ਯਾਰ ਆਰਟਿਸਟ ਕਿੱਦਾਂ, ਮੈਂ ਆਰਟਿਸਟ ਦੀ ਐਕਚੁਅਲੀ ਮੈਂ ਜਿਹੜੀ ਗੱਲ ਕਰਨੀ ਸੀ, ਮੈਂ ਇਹ ਕਰਨੀ ਸੀ ਇੱਕ ਜੋੜੀ ਦੀ ਗੱਲ, ਉਸ ਜੋੜੀ ਦੀ ਗੱਲ, ਉਹ ਜੋੜੀ ਜਿਹੜੀ ਦੁਨੀਆ ਵੇਖਦੀ ਹੈ ਸਟੇਜ ਤੇ, ਉਹ ਦੁਨੀਆ ਵਾਲੀ ਜੋੜੀ ਹੈ। ਮੈਂ ਉਸ ਜੋੜੀ ਦੀ ਗੱਲ ਕਰਨੀ ਸੀ ਜਦੋਂ ਉਹ ਜੋੜੀ ਘਰੇ ਹੈ ਤੇ ਕਿੱਦਾਂ ਦੀ ਆ।
ਉਹ ਜੋੜੀ ਜਦੋਂ ਰੋਟੀ ਲਾਹੁੰਦੀ ਆ, ਉਹਨਾਂ ਨੂੰ ਕੋਈ ਚਿੱਠੀ ਆਉਂਦੀ ਤਾਂ ਉਹਨਾਂ ਦੇ ਕੀ ਬੀਤਦੀ ਆ, ਉਹ ਘਰੇ ਕਿੱਦਾਂ ਦੇ ਨੇ, ਉਹਨਾਂ ਦੀ ਜਿਹੜੀ ਦੁਨੀਆ ਵੇਖ ਰਹੀ ਸੀ ਜੋੜੀ ਨੂੰ, ਉਹ ਤੇ ਵੇਖੀ ਜਾਂਦੀ ਸੀ। ਸੋ ਮੇਰੇ ਲਈ ਉਹ ਬੜਾ ਸੌਖਾ ਸੀ ਕਿ ਯਾਰ ਮੈਂ ਉਹਦੀ ਬਜਾਏ ਮੈਂ ਤਾਂ ਇਹ ਵਿਖਾਣਾ ਨਾ ਕਿ ਯਾਰ ਉਹ ਬੰਦਿਆਂ ਦੇ ਉਹ ਵੀ ਹਿਊਮਨ ਸਨ, ਉਹ ਕਿੱਦਾਂ ਚੱਲ ਗਏ ਸਾਰਾ ਕੁਝ। ਔਰ ਇਹ ਗੱਲ ਹੈ, ਜਦੋਂ ਆਪਾਂ ਕਿਸੇ ਨੂੰ ਕੋਈ ਗਲਤ ਕੋਈ ਚੀਜ਼ ਕਰਦੇ ਆ ਜੀ, ਉਹ ਇਦਾਂ ਸੀ, ਉਹ ਇਦਾਂ ਸੀ, ਮੈਂ ਕਹਿੰਦਾ ਯਾਰ ਹੱਕ ਤੇ ਕਿਸੇ ਨੇ ਕਿਸੇ ਨੂੰ ਨਹੀਂ ਦਿੱਤਾ, ਪਰ ਉਹ ਬੰਦਾ ਤਾਂ ਸੀ ਨਾ, ਉਹਦਾ ਬੱਚਾ ਤਾਂ ਸੀ ਨਾ, ਉਹਦੇ ਪੇਟ 'ਚ ਬੱਚਾ ਸੀ, ਉਹ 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 ਕਿਉਂ ਨਹੀਂ ਵੇਖਦੇ ਆਪਾਂ? ਸੋ ਮੈਂ ਇਹ ਵਿਖਾਉਣਾ ਚਾਹੁੰਦਾ ਸਾਂ ਕਿ ਜੋੜੀ ਦੁਨੀਆ ਲਈ ਉਹ ਮਰੀ ਹੈ ਜਿਹੜੀ ਸਟੇਜ ਤੇ ਸੀ, ਤੇ ਪਰ ਅਸਲ 'ਚ ਜੋੜੀ ਉਹ ਮਰੀ ਜਿਹੜੀ ਘਰੇ ਸੀ। ਸੋ ਇਹ ਫਿਲਮ ਸੀ।